ਤੇ ਉਹ ਪੀਅਰ ਪ੍ਰੈਸ਼ਰ ਦੇ ਵਿੱਚ ਹੀ ਮੈਂ ਉਦੋਂ ਸਮੈਕ ਜ਼ਿਆਦਾਤਰ ਹੁੰਦੀ ਸੀ, ਉਹ ਪੀਣੀ ਸ਼ੁਰੂ ਕਰਤੀ। ਫਿਰ ਮੇਰੇ ਤੋਂ ਨਾ ਪਿੱਛੇ ਮੁੜ ਕੇ ਵੇਖਿਆ ਗਿਆ, ਨਾ ਲੜਾਈਆਂ ਝਗੜੇ ਹੀ ਰੁਕੇ ਤੇ ਨਾ ਹੀ ਨਸ਼ੇ ਰੁਕੇ।
ਜੇਲ੍ਹ ਕੱਟੀ?
ਮੇਰੇ ਦੋਸਤਾਂ ਨੇ ਦੂਰ ਗਰਾਊਂਡ 'ਚ ਖੇਡਣਾ ਜਾਣਾ ਸ਼ੁਰੂ ਕਰਤਾ ਤੇ ਮੈਂ ਘਰ ਦੇ ਬਾਹਰ ਬੈਠਾ ਰਹਿਣਾ। ਸੋ ਅੰਦਰ ਇੱਕ ਨਾ ਫੀਲਿੰਗ ਆਉਣੀ ਸ਼ੁਰੂ ਹੋ ਗਈ ਮੇਰੇ ਅੰਦਰ ਗੁਲਾਮੀ ਦੀ। ਸੋ ਉਦੋਂ ਅ, ਬੜਾ ਕੁਝ ਬਦਲਿਆ ਉਸ ਕਲਾਸ 'ਚ ਆਣ ਕੇ। ਸਕੂਲ ਬੱਸ ਤੋਂ ਪ੍ਰਾਈਵੇਟ ਬੱਸ ਬੱਸ ਤੇ ਜਾਣਾ ਸ਼ੁਰੂ ਕਰਤਾ, ਆਪਣੇ ਤੋਂ ਸੀਨੀਅਰਸ ਨਾਲ ਰਹਿਣਾ ਸ਼ੁਰੂ ਕਰਤਾ ਕਿਉਂਕਿ ਉਹ ਚੰਗੇ ਲੱਗਦੇ ਸੀਗੇ।
ਜੀ।
ਜਿਹੜੇ ਸਕੂਲ ਤੋਂ ਬੰਕ ਕਰ ਰਹੇ ਸੀਗੇ, ਉਹ ਬਹੁਤ ਜ਼ਿਆਦਾ ਚੰਗੇ ਲੱਗਦੇ ਕਿਉਂਕਿ ਉਹ ਅ, ਉਹਨਾਂ ਚੀਜ਼ਾਂ ਨੂੰ, ਅਥਾਰਟੀ ਨੂੰ ਚੈਲੰਜ ਕਰ ਰਹੇ ਸੀਗੇ ਉਹਨਾਂ। ਜਦੋਂ ਤੁਹਾਡਾ ਪੈਸਾ ਖਤਮ ਹੁੰਦਾ ਹੈ, ਫਿਰ ਘਰੇ ਲੜਾਈਆਂ, ਕੁੱਟਮਾਰ, ਚੋਰੀ, ਜਿੱਦ, ਸਾਰਾ ਕੁਝ ਘਰੋਂ ਹੋਣਾ ਸ਼ੁਰੂ ਹੋ ਜਾਂਦਾ।
ਕੀਤਾ।
ਬਿਲਕੁਲ ਕੀਤਾ, ਹੱਥ ਚੁੱਕਿਆ ਮਦਰ ਦੇ ਉੱਤੇ, ਘਰੋਂ ਚੋਰੀਆਂ ਕੀਤੀਆਂ, ਆਪਣਾ ਜਿਮ ਦਾ ਸਾਰਾ ਸਮਾਨ ਵੇਚਤਾ। ਕੋਈ ਬਾਰਾਂ ਤੇਰਾਂ ਸਾਲ ਮੇਰੀ ਜ਼ਿੰਦਗੀ 'ਚ ਐਡਿਕਸ਼ਨ ਰਹੀ। ਤੇ ਭਾਜੀ ਤੁਸੀਂ ਲਾਓ ਹਿਸਾਬ ਭਈ ਜਦੋਂ ਲਾਸਟ ਪੰਜ ਸਾਲ ਸੀਗੇ, ਦੋ ਤੋਂ ਤਿੰਨ ਹਜ਼ਾਰ ਦਾ ਨਸ਼ਾ ਐਵਰੀ ਡੇ ਦਾ ਸੀਗਾ। ਉਹ ਮਾਂ ਨਾਲ ਪਿਆਰ ਮੇਰਾ ਬਚਪਨ ਤੋਂ ਰਿਹਾ, ਪਰ ਐਡਿਕਸ਼ਨ ਦੇ ਵਿੱਚ ਆਣ ਕੇ ਨਹੀਂ ਰਿਹਾ। ਹੁਣ ਮਾਂ ਨਾਲ ਇੰਨਾ ਕੁ ਪਿਆਰ ਹੈ ਕਿ ਮੇਰੇ ਸਕਰੀਨ ਸੇਵਰ ਵੀ ਮਾਂ ਦਾ ਹੀ ਹੁੰਦਾ ਆ। ਕਈ ਵਾਰੀ ਤੁਹਾਡੀ ਜ਼ਿੰਦਗੀ ਤੁਹਾਡੇ ਤੋਂ ਇਹੋ ਜਿਹੇ ਕਰਮ ਹੋ ਜਾਂਦੇ ਆ ਕਿ ਤੁਸੀਂ ਆਪਣੇ ਆਪ ਨੂੰ ਅਨਲੱਕੀ ਸਮਝਦੇ ਹੋ। ਸਾਰਾ ਕੁਝ ਹੁੰਦਿਆਂ ਹੋਇਆਂ ਵੀ, ਸੌਰੀ, ਸਾਰਾ ਕੁਝ ਹੁੰਦਿਆਂ ਹੋਇਆਂ ਵੀ ਤੁਹਾਡੇ ਕੋਲ ਕੁਝ ਨਹੀਂ ਹੁੰਦਾ, ਹਨਾ। ਦੋ ਢਾਈ ਤਿੰਨ ਸਾਲ ਕੰਟੀਨਿਊਸਲੀ ਦਿਨ ਰਾਤ ਇੱਕ ਇੱਕ ਚੀਜ਼ ਦੇ ਉੱਤੇ ਮਿਹਨਤ ਕੀਤੀ, ਫਿਰ ਮੈਂ ਉਸ ਚੀਜ਼ ਚੋਂ ਬਾਹਰ ਨਿਕਲਿਆ। ਉਹ ਡੇਢ ਸੌ ਰੁਪਈਆ ਮੇਰੀ ਜੇਬ ਦੇ ਵਿੱਚ ਮੈਨੂੰ ਸਿਰਫ ਇਹ ਵਿਖਾ ਰਿਹਾ ਸੀ ਕਿ ਤੂੰ ਇਹ ਡੇਢ ਸੌ ਰੁਪਈਏ ਦੇ ਨਾਲ ਆਪਣੀ ਜ਼ਿੰਦਗੀ ਬਣਾਉਣੀ ਆ, ਤੂੰ ਹੁਣ ਨਸ਼ਾ ਛੱਡਣ ਆਇਆ ਹੈ, ਤੂੰ ਕੁਝ ਬਣ ਕੇ ਵਾਪਸ ਜਾਣਾ ਹੈ। ਮੈਂ ਜ਼ਿੰਦਗੀ ਦੇ ਵਿੱਚ ਜਦੋਂ ਵਾਪਸ ਇਸ ਜ਼ਿੰਦਗੀ 'ਚ ਆਇਆ ਹਾਂ ਨਸ਼ੇ ਤੋਂ ਬਾਹਰ, ਤੇ ਮੈਂ ਇੱਕ ਹੀ ਡਿਸੀਜਨ ਲਿਆ ਸੀਗਾ ਕਿ ਮੈਂ ਕਦੀ ਵੀ ਵਿਆਹ ਕਰਾਉਂਗਾ ਤੇ ਝੂਠ ਬੋਲ ਕੇ ਨਹੀਂ ਕਰਾਉਂਗਾ। ਮੇਰੀ ਵਾਈਫ ਨੂੰ ਸਭ ਪਤਾ ਹੋਊਗਾ, ਉਹਦੀ ਚੁਆਇਸ ਹੋਊਗੀ, ਉਹਦੀ ਫੈਮਿਲੀ ਦੀ ਚੁਆਇਸ ਹੋਊਗੀ।
ਅੱਛਾ।
ਮੈਂ ਹੁਣ ਆਪਣਾ ਹਸਪੀਟਲ ਰਨ ਕਰ ਰਿਹਾ ਜੀ, ਅ, Amritsar Neuro Psychiatric and Addiction Hospital, ਜਿਹਦੇ ਵਿੱਚ ਮੈਂ ਕੋਸ਼ਿਸ਼ ਕਰਦਾ ਹਾਂ ਕਿ ਉਹ ਬੱਚੇ ਜਦੋਂ ਸਾਡੇ ਕੋਲ ਆਉਂਦੇ ਨੇ, ਪੇਰੈਂਟਸ ਆਉਂਦੇ ਨੇ ਸਾਡੇ ਕੋਲ ਜਿਹੜੇ ਇਸ ਬਿਮਾਰੀ ਦੇ ਵਿੱਚ ਫਸੇ ਨੇ ਜਾਂ ਸਾਈਕੈਟ੍ਰਿਕ ਹੋਰ ਜ਼ਿਆਦਾ ਇਲਨੈਸ ਚੀਜ਼ਾਂ ਦੇ ਵਿੱਚ, ਬਿਮਾਰੀਆਂ 'ਚ ਫਸੇ ਹੋਏ ਨੇ, ਸੋ ਉਹਨਾਂ ਨੂੰ ਹੈਲਪ ਆਊਟ ਕਰ ਰਹੇ ਹਾਂ। ਮੇਰੀ ਜ਼ਿੰਦਗੀ ਦਾ ਮਕਸਦ ਹੀ ਇਹ ਹੈ।
ਪੰਜਾਬ ਦੇ ਵਿੱਚ ਅੱਜ ਨਸ਼ਾ ਇੱਕ ਨਾਸੂਰ ਬਣ ਚੁੱਕਾ ਹੈ ਔਰ ਅਕਸਰ ਬਹੁਤ ਸਾਰੇ ਇਸ ਤਰ੍ਹਾਂ ਦੇ ਕੇਸ ਸਾਹਮਣੇ ਆਉਂਦੇ ਨੇ ਜਿਹਦੇ ਵਿੱਚ ਦੇਖਦੇ ਹਾਂ ਕਿ ਨੌਜਵਾਨ ਆਪਣੀ ਜਵਾਨੀ ਜਿਹੜੀ ਹੈ ਇਸ ਦਲਦਲ ਦੇ ਵਿੱਚ ਖਤਮ ਕਰ ਰਿਹਾ ਹੈ।
ਪਰ ਅੱਜ ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀ ਕਹਾਣੀ ਜ਼ਰੂਰ ਇਸ ਦੇ ਨਾਲ ਜੁੜੀ ਹੈ, ਲੇਕਿਨ ਉਸ ਦੇ ਵਿੱਚ ਇੱਕ ਉਮੀਦ ਦੀ ਕਿਰਨ ਹੈ, ਇੱਕ ਐਸੀ ਉਮੀਦ ਜਿਸ ਦੇ ਵਿੱਚ ਕਿ ਨੌਜਵਾਨ ਦਲਦਲ ਚੋਂ ਬਾਹਰ ਆਇਆ ਔਰ ਉਸ ਤੋਂ ਬਾਅਦ ਅੱਜ ਸਮਾਜ ਵਾਸਤੇ ਇੱਕ ਆਈਕੋਨਿਕ ਪਰਸਨੈਲਿਟੀ ਬਣ ਕੇ ਸਾਹਮਣੇ ਆਇਆ। ਕਿੰਨੇ ਦਾ ਨਸ਼ਾ ਪੀਤਾ, ਇਹਦੀ ਗਿਣਤੀ ਸ਼ਾਇਦ ਉਹਨਾਂ ਕੋਲ ਵੀ ਨਹੀਂ ਹੈ, ਪਰ ਅਸੀਂ ਉਹਨਾਂ ਦੀ ਜ਼ਿੰਦਗੀ 'ਚ ਇੱਕ ਝਾਤ ਪਾਵਾਂਗੇ ਔਰ ਨਾਲ ਉਹ ਨੌਜਵਾਨਾਂ ਨੂੰ ਅਸੀਂ ਮੋਟੀਵੇਟ ਕਰਾਂਗੇ ਜਿਹੜੇ ਕਿ ਨੌਜਵਾਨ ਇਸ ਦਲਦਲ 'ਚ ਨੇ, ਕਿਵੇਂ ਬਾਹਰ ਨਿਕਲ ਸਕਦੇ ਨੇ। ਤਾਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਤੁਹਾਨੂੰ ਅਸੀਂ ਗੁਰਪ੍ਰਤਾਪ ਸਿੰਘ ਹਨਾ ਦੇ ਨਾਲ, ਜੋ ਕਿ ਸਾਡੇ ਨਾਲ ਇਸ ਵੇਲੇ ਆਪਣਾ ਕੀਮਤੀ ਸਮਾਂ ਦੇਣ ਵਾਸਤੇ ਬੈਠੇ ਨੇ। ਤਾਂ ਇਹ ਉਹ ਨੌਜਵਾਨ ਨੇ ਪੰਜਾਬ ਦੇ ਜਿਨ੍ਹਾਂ ਨੇ ਕਿ ਪੰਜਾਬ ਦੀ ਇੱਕ ਐਸੀ ਬੁਰੀ ਦਸ਼ਾ ਦੇਖੀ ਹੈ ਆਪਣੀ ਅੱਖੀ ਔਰ ਅੱਜ ਇੱਕ ਆਈਕੋਨਿਕ ਪਰਸਨੈਲਿਟੀ ਦੇ ਤੌਰ ਤੇ ਹੈ।
ਸਤਿ ਸ਼੍ਰੀ ਅਕਾਲ।
ਗੁਰਪ੍ਰਤਾਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਆਪਣਾ ਥੋੜਾ ਸਫ਼ਰ ਦੱਸੋ, ਕਿਵੇਂ ਤੁਹਾਡੇ ਸਫ਼ਰ ਦੀ ਸ਼ੁਰੂਆਤ ਹੋਈ, ਅੱਜ ਤੁਸੀਂ ਇੱਕ ਸਮਾਜ ਵਾਸਤੇ ਨਿਕਲੇ ਹੋ, ਬਚਪਨ ਕਿਵੇਂ ਬੀਤਿਆ, ਕਿਵੇਂ ਸ਼ੁਰੂਆਤ ਹੋਈ?
ਬਚਪਨ ਬੜਾ ਵਧੀਆ, ਜਿੱਦਾਂ ਪਿੰਡ ਦੇ ਵਿੱਚ ਇੱਕ ਚੰਗੀ ਫੈਮਿਲੀ ਦੀ ਲਾਈਫ ਹੁੰਦੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ। ਸੋ ਮੇਰੇ ਮਦਰ ਦਾ ਆਪਣਾ ਸਕੂਲ ਸੀਗਾ, ਪ੍ਰਾਇਮਰੀ ਸਕੂਲ, ਉਹਨਾਂ ਨੇ ਬੱਤੀ ਤੇਤੀ ਸਾਲ ਰਨ ਕੀਤਾ। ਸੋ ਪਹਿਲੀਆਂ ਪੰਜ ਕਲਾਸਾਂ ਉੱਥੋਂ ਹੀ ਕੀਤੀਆਂ ਮਦਰ ਦੇ ਸਕੂਲ ਤੋਂ। ਜਦੋਂ ਮੈਂ ਸੈਕਿੰਡ ਕਲਾਸ ਸੀਗਾ ਤੇ ਮੇਰੇ ਫਾਦਰ ਦੀ ਡੈਥ ਹੋ ਗਈ ਐਕਸੀਡੈਂਟ ਦੇ ਨਾਲ, ਤੇ ਮੇਰੇ ਮਦਰ ਲਈ ਉਹ ਬਹੁਤ ਵੱਡਾ ਲਾਸ ਸੀਗਾ, ਬੜਾ ਵੱਡਾ ਸਦਮਾ ਸੀ ਇੱਕ। ਉਹ 'ਚੋਂ ਉੱਭਰਨ ਲਈ ਉਹਨਾਂ ਨੂੰ ਕਾਫੀ ਟਾਈਮ ਲੱਗ ਗਿਆ। ਫਿਰ ਨਾਲ ਨਾਲ ਇੱਕ ਉਹਨਾਂ ਦੇ ਅੰਦਰ ਨਾ ਫੀਅਰ ਜਨਰੇਟ ਹੋਇਆ ਕਿ ਮੇਰੇ ਬੱਚੇ ਦਾ ਵੀ ਐਕਸੀਡੈਂਟ ਨਾ ਹੋ ਜੇ। ਐਵਰੀ ਟਾਈਮ ਉਹਨਾਂ ਦੇ ਅੰਦਰ ਇਹ ਚੱਲਣਾ ਸ਼ੁਰੂ ਹੋ ਗਿਆ, ਜਿੱਥੋਂ ਮੇਰੀ ਜ਼ਿੰਦਗੀ ਨੇ ਬਹੁਤ ਇੱਕ ਡਿਫਰੈਂਟ ਮੋੜ ਲਿਆ, ਇੱਕ ਬਰਬਾਦੀ ਦੇ ਵੱਲ, ਕਿਉਂਕਿ ਉਹਨਾਂ ਦਾ ਫੀਅਰ ਜਿਹੜਾ ਸੀਗਾ ਨਾ, ਉਹ ਮੇਰੇ ਲਈ ਇੱਕ ਗੁਲਾਮੀ ਬਣ ਗਿਆ। ਮੈਂ ਆਪਣੇ ਮਦਰ ਨੂੰ ਕਸੂਰਵਾਰ ਬਿਲਕੁਲ ਨਹੀਂ ਸਮਝਦਾ। ਮੈਂ ਵੀ ਉਹਨਾਂ ਦੀ ਜਗ੍ਹਾ 'ਤੇ ਹੁੰਦਾ ਤੇ ਸ਼ਾਇਦ ਮੇਰੇ ਅੰਦਰ ਵੀ ਇਹ ਫੀਅਰ ਚੱਲਦਾ ਕਿ ਮੇਰੇ ਬੱਚੇ ਦਾ ਐਕਸੀਡੈਂਟ ਨਾ ਹੋ ਜੇ, ਕਿਉਂਕਿ ਉਹਨਾਂ ਦੇ ਹਸਬੈਂਡ ਦੀ ਡੈਥ ਐਕਸੀਡੈਂਟ ਨਾਲ ਹੋ ਚੁੱਕੀ ਸੀਗੀ। ਸੋ ਉਹਨਾਂ ਨੇ ਮੇਰਾ ਲਿਮਟਿਡ ਦੋਸਤ ਬਣਾਤੇ ਆਪਣੀ ਮਰਜ਼ੀ ਨਾਲ, ਤੂੰ ਇਹਨਾਂ ਬੱਚਿਆਂ ਨਾਲ ਹੀ ਖੇਡਣਾ। ਲਿਮਟਿਡ ਇੱਕ ਦਾਇਰਾ ਜਨਰੇਟ ਕਰਤਾ ਕਿ ਸਾਈਕਲ ਇੱਥੋਂ ਤੱਕ ਹੀ ਚਲਾ ਸਕਦਾ ਹੈ ਤੂੰ, ਇੱਥੋਂ ਅੱਗੇ ਨਹੀਂ ਜਾ ਸਕਦਾ। ਮੇਰੇ ਦੋਸਤਾਂ ਨੇ ਦੂਰ ਗਰਾਊਂਡ 'ਚ ਖੇਡਣਾ ਜਾਣਾ ਸ਼ੁਰੂ ਕਰਤਾ ਤੇ ਮੈਂ ਘਰ ਦੇ ਬਾਹਰ ਬੈਠਾ ਰਹਿਣਾ। ਸੋ ਅੰਦਰ ਇੱਕ ਨਾ ਫੀਲਿੰਗ ਆਉਣੀ ਸ਼ੁਰੂ ਹੋ ਗਈ ਮੇਰੇ ਅੰਦਰ ਗੁਲਾਮੀ ਦੀ, ਕਿ ਮੈਂ ਗੁਲਾਮ ਹਾਂ, ਮੈਂ ਜਾ ਨਹੀਂ ਸਕਦਾ, ਮੈਂ ਕਰ ਨਹੀਂ ਸਕਦਾ, ਜਿਹਦਾ ਕਰਕੇ ਮੈਂ ਥੋੜ੍ਹਾ ਜਿਹਾ ਡਿਪਰੈਸ ਰਹਿਣਾ ਸ਼ੁਰੂ ਹੋ ਗਿਆ। ਜ਼ਿਆਦਾ ਨਹੀਂ ਗੱਲ ਕਰ ਪਾ ਰਿਹਾ ਸੀ, ਜ਼ਿਆਦਾ ਨਹੀਂ ਬੋਲ ਪਾ ਰਿਹਾ ਸੀਗਾ। ਅੱਠਵੀਂ ਨੌਵੀਂ ਕਲਾਸ ਦੇ ਵਿੱਚ ਜਾ ਕੇ ਜਦੋਂ ਥੋੜ੍ਹੇ ਜਿਹੇ ਤਾਕਤਵਰ ਫੀਲ ਕੀਤਾ ਆਪਣੇ ਆਪ ਨੂੰ, ਵੱਡੇ ਹੋਏ, ਕੁਝ ਫਿਲਮਾਂ ਇਹੋ ਜਿਹੀਆਂ ਵੇਖ ਲਈਆਂ, ਸੰਜੇ ਦੱਤ ਰੋਲ ਮਾਡਲ ਸੀਗਾ ਉਸ ਟਾਈਮ 'ਤੇ। ਉਹ ਸਾਰੀਆਂ ਚੀਜ਼ਾਂ ਨਾ ਬੜਿਆ ਜ਼ਿਆਦਾ ਡਿਫਰੈਂਟ ਜਿਹਾ ਹੀ ਮਾਈਂਡ ਸੈਟ ਬਣਾਤਾ ਉਹਨਾਂ ਨੇ। ਇੱਕ ਥਾਟ ਆਉਣਾ ਸ਼ੁਰੂ ਹੋ ਗਿਆ ਕਿ ਗੁਲਾਮੀ ਹੈ, ਗੁਲਾਮੀ ਨੂੰ ਤੋੜੋ, ਆਜ਼ਾਦ ਹੋ, ਆਪਣੀ ਜ਼ਿੰਦਗੀ ਹੈ, ਆਪਣੀ ਮਰਜ਼ੀ ਦੇ ਨਾਲ ਜੀਓ, ਮੇਰੀ ਲਾਈਫ ਹੈ।
ਹੂੰ
ਉਹ ਸਾਰੀਆਂ ਚੀਜ਼ਾਂ ਦਿਮਾਗ 'ਚ ਜੋ ਇੱਕ ਟੀਨੇਜਰ ਦੇ ਆਉਂਦੀਆਂ ਨੇ। ਸੋ ਉਦੋਂ ਬੜਾ ਕੁਝ ਬਦਲਿਆ ਉਸ ਕਲਾਸ 'ਚ ਆਣ ਕੇ। ਸਕੂਲ ਬੱਸ ਤੋਂ ਪ੍ਰਾਈਵੇਟ ਬੱਸ ਬੱਸ 'ਤੇ ਜਾਣਾ ਸ਼ੁਰੂ ਕਰਤਾ, ਆਪਣੇ ਤੋਂ ਸੀਨੀਅਰਸ ਨਾਲ ਰਹਿਣਾ ਸ਼ੁਰੂ ਕਰਤਾ, ਕਿਉਂਕਿ ਉਹ ਚੰਗੇ ਲੱਗਦੇ ਸੀਗੇ।
ਜੀ।
ਜਿਹੜੇ ਸਕੂਲ ਤੋਂ ਬੰਕ ਕਰ ਰਹੇ ਸੀਗੇ, ਉਹ ਬਹੁਤ ਜ਼ਿਆਦਾ ਚੰਗੇ ਲੱਗਦੇ, ਕਿਉਂਕਿ ਉਹ ਉਹਨਾਂ ਚੀਜ਼ਾਂ ਨੂੰ, ਅਥਾਰਟੀ ਨੂੰ ਚੈਲੰਜ ਕਰ ਰਹੇ ਸੀਗੇ, ਉਹਨਾਂ ਨੂੰ ਤੋੜ ਰਹੇ ਸੀ ਰੂਲਸ ਨੂੰ।
ਪਰ ਪਰ ਡਰੱਗਸ ਦਾ ਰਸਤਾ ਕਿਵੇਂ ਫੜਿਆ ਗਿਆ?
ਇੱਥੋਂ ਹੀ ਸਟਾਰਟ ਹੋਇਆ।
ਜੀ।
ਇਹੀ ਸੀਗਾ ਮੇਰੀ ਜ਼ਿੰਦਗੀ ਦਾ ਡਰੱਗਸ ਦਾ ਮੋੜ। ਉਹ ਜਦੋਂ ਭੱਜਦੇ ਸੀ ਸਕੂਲ ਤੋਂ ਮੂਵੀ ਵੇਖਣ ਵਾਸਤੇ, ਉਹਨਾਂ ਦਿਨਾਂ ਦੇ ਵਿੱਚ ਕੀ ਹੁੰਦਾ, ਇੱਕ ਲੈਬ 'ਚ ਫਿਲਮ ਲਵਾ ਕੇ ਵੇਖੀ ਜਾਂਦੀ, ਸਿਨੇਮੇ 'ਚ ਛਾਪੇ ਪੈਂਦੇ, ਸਕੂਲ ਦੇ ਨਹੀਂ ਜਾ ਸਕਦੇ ਸੀ। ਲੈਬਾਂ ਵੀਸੀਆਰ ਵਾਲੀਆਂ ਹੁੰਦੀਆਂ ਸੀ ਜਿੱਥੇ ਜਾ ਕੇ ਮੂਵੀਜ਼ ਵੇਖਦੇ। ਉੱਥੇ ਬੀਅਰ ਸਟਾਰਟ ਹੋਈ ਉਹਨਾਂ ਸੀਨੀਅਰਸ ਦੇ ਨਾਲ, ਬੀਅਰ ਪੀਣੀ ਸ਼ੁਰੂ ਕੀਤੀ, ਵਿਸਕੀ ਪੀਣੀ ਸ਼ੁਰੂ ਕੀਤੀ, ਨੌਵੀਂ ਦਸਵੀਂ ਇਹੀ ਸਿਲਸਿਲਾ ਚੱਲਦਾ ਰਿਹਾ। ਉਸ ਤੋਂ ਬਾਅਦ ਪਲੱਸ ਵਨ ਦੇ ਵਿੱਚ ਜਾ ਕੇ ਜਦੋਂ ਮੇਰੀ ਫੈਮਿਲੀ ਨੇ ਮੈਨੂੰ, ਮੈਂ ਸਪੋਰਟਸਮੈਨ ਸੀਗਾ, ਜੈਵਲਿਨ ਥਰੋ ਮੇਰੀ ਗੇਮ ਸਟਾਰਟ ਕੀਤੀ ਸੀ ਮੈਂ, ਤੇ ਮੈਂ ਆਪਣੇ ਦੋਸਤਾਂ ਨਾਲ ਖਾਲਸਾ ਸਕੂਲ ਜਾਣਾ ਚਾਹੁੰਦਾ ਸੀਗਾ ਤੇ ਉੱਥੇ ਨਹੀਂ ਜਾਣ ਦਿੱਤਾ, ਖਾਲਸਾ ਸਕੂਲ ਤਰਨਤਾਰਨ, ਤੇ ਮੈਨੂੰ ਹਰਕ੍ਰਿਸ਼ਨ ਸਕੂਲ ਤੋਂ ਹਟਾ ਕੇ ਪਲੱਸ ਵਨ ਦੇ ਵਿੱਚ ਗਵਰਨਮੈਂਟ ਸਕੂਲ ਦੇ ਵਿੱਚ ਪਾਤਾ। ਸੋ ਉਹ ਮੈਨੂੰ ਬੜਾ ਬੁਰਾ ਲੱਗਾ ਕਿ ਮੈਨੂੰ ਇੱਥੇ ਪਾਤਾ, ਤੇ ਇੱਕ ਰਿਜ਼ੈਂਟਡ ਫੀਲ ਕਰਨਾ ਸ਼ੁਰੂ ਕਰਤਾ ਘਰਦਿਆਂ ਪ੍ਰਤੀ। ਮੈਂ ਕਿਹਾ ਹੁਣ ਤੁਹਾਨੂੰ ਮੈਂ ਕਰਕੇ ਵਿਖਾਊਂ, ਤੁਸੀਂ ਮੈਨੂੰ ਇਸ ਸਕੂਲ 'ਚ, ਉਹ ਸਕੂਲ ਥੋੜ੍ਹਾ ਜਿਹਾ ਬਦਨਾਮ ਸੀਗਾ ਲੜਾਈਆਂ ਝਗੜਿਆਂ ਤੇ ਨਸ਼ਿਆਂ ਦੇ ਵਿੱਚ।
ਜੀ।
ਉੱਥੇ ਮੇਰੀ ਦੋਸਤੀ ਹੋਈ ਉਹਨਾਂ ਮੁੰਡਿਆਂ ਦੇ ਨਾਲ, ਮੈਨੂੰ ਉਹ ਚੰਗੇ ਲੱਗਦੇ ਸੀਗੇ ਤੇ ਮੈਂ ਵੀ ਉਹ ਗਰੁੱਪ ਜੁਆਇਨ ਕਰ ਲਿਆ, ਤੇ ਉਹ ਪੀਅਰ ਪ੍ਰੈਸ਼ਰ ਦੇ ਵਿੱਚ ਹੀ ਮੈਂ ਉਦੋਂ ਸਮੈਕ ਜ਼ਿਆਦਾਤਰ ਹੁੰਦੀ ਸੀ, ਉਹ ਪੀਣੀ ਸ਼ੁਰੂ ਕਰਤੀ।
ਹੂੰ ਹੂੰ
ਫਿਰ ਮੇਰੇ ਤੋਂ ਨਾ ਪਿੱਛੇ ਮੁੜ ਕੇ ਵੇਖਿਆ ਗਿਆ, ਨਾ ਲੜਾਈਆਂ ਝਗੜੇ ਹੀ ਰੁਕੇ ਤੇ ਨਾ ਹੀ ਨਸ਼ੇ ਰੁਕੇ।
ਜੇਲ੍ਹ ਕੱਟੀ?
ਨਹੀਂ, ਜੇਲ੍ਹ 'ਚ ਨਹੀਂ ਕਦੀ, ਵਾਹਿਗੁਰੂ ਦੀ ਕਿਰਪਾ ਨਾਲ ਫੈਮਿਲੀ ਬੈਕਗਰਾਉਂਡ ਚੰਗੀ ਸੀਗੀ ਤੇ ਉਹਦਾ ਕਰਕੇ ਬਹੁਤ ਸਾਰੇ ਕੇਸਿਸ ਹੋਏ, ਪੁਲਿਸ ਨੇ ਫੜਿਆ ਕੀਤਾ, ਪਰ ਵਾਹਿਗੁਰੂ ਦੀ ਕਿਰਪਾ ਦੇ ਨਾਲ ਇਹ ਨੌਬਤ ਨਹੀਂ ਆਈ ਕਿ ਜੇਲ੍ਹ 'ਚ ਗਏ। ਜੇ ਜੇਲ੍ਹ 'ਚ ਚੱਲ ਜਾਂਦੇ ਫਿਰ ਮੈਨੂੰ ਲੱਗਦਾ ਮੇਰੇ ਵਰਗੀ ਪਰਸਨੈਲਿਟੀ ਨੇ ਵਾਪਸ ਨਹੀਂ ਸੀ ਆਉਣਾ।
ਅੱਛਾ, ਇੱਕ ਸਵਾਲ ਹੈ ਕਿ ਸਭ ਤੋਂ ਵੱਡਾ ਇੱਕ ਟੀਨੇਜਰ ਦੀ ਤੁਸੀਂ ਗੱਲ ਕਰਦੇ ਹੋ, ਪਰ ਪੈਸਾ ਕਿੱਥੋਂ ਫਿਰ ਤੁਸੀਂ ਜਨਰੇਟ ਕਰਦੇ ਰਹੇ ਔਰ ਕਿਵੇਂ ਉਹ ਸਾਰਾ ਸਿਸਟਮ ਚੱਲਦਾ ਰਿਹਾ?
ਉਹ ਪਹਿਲਾ ਪੈਸਾ ਘਰਦਿਆਂ ਤੋਂ, ਜਦੋਂ ਸ਼ੁਰੂਆਤ ਹੁੰਦੀ ਹੈ ਝੂਠ, ਆਹ ਹੋ ਗਿਆ, ਉਹ ਲੈਣਾ, ਆਹ ਕਰਨਾ, ਉਹ ਕਰਨਾ, ਸਾਰੀਆਂ ਚੀਜ਼ਾਂ ਫੈਮਿਲੀ ਤੋਂ ਹੀ ਪੈਸਾ ਆਉਂਦਾ ਹੈ। ਜਦੋਂ ਤੁਹਾਡਾ ਪੈਸਾ ਖਤਮ ਹੁੰਦਾ ਹੈ ਫਿਰ ਘਰੇ ਲੜਾਈਆਂ, ਕੁੱਟਮਾਰ, ਚੋਰੀ, ਜਿੱਦ, ਸਾਰਾ ਕੁਝ ਘਰੋਂ ਹੋਣਾ ਸ਼ੁਰੂ ਹੋ ਜਾਂਦਾ।
ਕੀਤਾ
ਬਿਲਕੁਲ ਕੀਤਾ, ਹੱਥ ਚੁੱਕਿਆ ਮਦਰ ਦੇ ਉੱਤੇ, ਘਰੋਂ ਚੋਰੀਆਂ ਕੀਤੀਆਂ, ਆਪਣਾ ਜਿਮ ਦਾ ਸਾਰਾ ਸਮਾਨ ਵੇਚਤਾ, ਸਾਰਾ ਕੁਝ ਕੀਤਾ। ਉਹ ਫਿਰ ਜਦੋਂ ਘਰਦਿਆਂ ਨੂੰ ਪਤਾ ਲੱਗ ਗਿਆ ਤੇ ਫਿਰ ਉਹਨਾਂ ਇਲਾਜ ਕਰਾਉਣਾ ਸ਼ੁਰੂ ਕਰਤਾ। ਦੋ ਹਜ਼ਾਰ ਦੋ ਦੇ ਵਿੱਚ ਮੇਰਾ ਫਸਟ ਟਰੀਟਮੈਂਟ ਹੋਇਆ ਸੀਗਾ, ਤਿੰਨ ਮਹੀਨਿਆਂ ਬਾਅਦ ਮੇਰਾ ਰਿਲੈਪਸ ਹੋ ਗਿਆ। ਤਿੰਨ ਮਹੀਨਿਆਂ ਬਾਅਦ ਦੁਬਾਰਾ ਫਿਰ ਨਸ਼ਾ ਕਰਨਾ ਸ਼ੁਰੂ ਕਰਤਾ, ਫਿਰ ਸਿਲਸਿਲਾ ਦੁਬਾਰਾ ਇਦਾਂ ਹੀ ਚੱਲਣਾ ਸ਼ੁਰੂ ਹੋ ਗਿਆ।
ਕੀ ਕੀ ਪੀਤਾ, ਕੀ ਕੀ ਆਪਣੇ ਇਸ ਟੈਨਿਓਰ 'ਚ?
ਉਸ ਟਾਈਮ ਤੇ ਜੋ ਵੀ ਅਵੇਲੇਬਿਲਟੀ ਡਰੱਗਸ ਦੀ ਸੀਗੀ, ਹੁਣ ਮੈਂ ਜ਼ਿਆਦਾਤਰ ਕੋਸ਼ਿਸ਼ ਕਰਦਾ ਨਾ ਡਰੱਗਸ ਦੇ ਨਾਮ ਨਾ ਲਏ ਜਾਣ, ਤੇ ਜੋ ਵੀ ਅਵੇਲੇਬਿਲਟੀ ਸੀਗੀ ਹੈ ਨਾ, ਉਹ ਸਾਰੀਆਂ ਚੀਜ਼ਾਂ ਹੀ ਕੀਤੀਆਂ।
ਹੂੰ ਬਿਲਕੁਲ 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 ਅਵੇਲੇਬਲ।
ਸੋ ਕਾਫੀ ਟਾਈਮ ਸਮੈਕ, ਉਸ ਟਾਈਮ ਤੇ ਇੰਜੈਕਸ਼ਨ ਚੱਲਦੇ ਹੁੰਦੇ ਸੀਗੇ ਨੋਰਫਿਨ ਮੋਰਫਿਨ ਦੇ ਉਹ, ਫਿਰ ਉਸ ਤੋਂ ਬਾਅਦ ਹੈਰੋਇਨ, ਚਾਰ ਪੰਜ ਸਾਲ ਮੈਂ ਉਹਨਾਂ ਚੀਜ਼ਾਂ 'ਚ ਰਿਹਾ ਦੋ ਹਜ਼ਾਰ ਗਿਆਰਾਂ ਤੱਕ। ਦੋ ਹਜ਼ਾਰ ਗਿਆਰਾਂ ਛੱਬੀ ਜੁਲਾਈ, ਕੋਈ ਬਾਰਾਂ ਤੇਰਾਂ ਸਾਲ ਮੇਰੀ ਜ਼ਿੰਦਗੀ 'ਚ ਐਡਿਕਸ਼ਨ ਰਹੀ ਤੇ ਦੋ ਹਜ਼ਾਰ ਗਿਆਰਾਂ ਛੱਬੀ ਜੁਲਾਈ ਨੂੰ ਮੈਂ ਐਡਮਿਟ ਹੋਇਆ ਸੀਗਾ, ਲਾਸਟ ਟਰੀਟਮੈਂਟ ਕਰਾਇਆ।
ਕਿੰਨੇ ਸਾਲ?
ਵਾਹਿਗੁਰੂ ਦੀ ਮੈਂ ਇਹ ਕਿਰਪਾ ਸਮਝਦਾ ਕਿ ਮੈਨੂੰ ਉਹ ਲੋਕ ਮਿਲੇ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਨਸ਼ੇ ਦੀ ਬਿਮਾਰੀ ਜਿਹੜੀ ਆ ਉਹ ਇਸ ਤਰੀਕੇ ਨਾਲ ਟਰੈਵਲ ਕਰਦੀ ਹੈ ਕਿ ਇਹਦੇ ਦੌਰਾਨ ਤੇਰੇ ਬਹੁਤ ਸਾਰੇ ਬਲੀਫ ਸਿਸਟਮ ਬਚਪਨ ਤੋਂ ਬਣ ਗਏ ਨੇ, ਜਿਨ੍ਹਾਂ ਕਰਕੇ ਤੂੰ ਬਾਰ-ਬਾਰ ਜਾ ਕੇ ਨਸ਼ਾ ਕਰਦਾ। ਸਾਨੂੰ ਉਹਨਾਂ ਤੇ ਕੰਮ ਕਰਨਾ, ਡਾਇਰੈਕਟ ਤੂੰ ਨਸ਼ਾ ਨਹੀਂ ਛੱਡ ਸਕਦਾ।
ਹੂੰ
ਜਦੋਂ ਮੈਨੂੰ ਉਹ ਗੱਲ ਸਮਝ ਆਈ, ਮੈਂ ਆਪਣੇ ਹਰ ਬਲੀਫ ਸਿਸਟਮ ਤੇ, ਆਪਣੇ ਟ੍ਰਿਗਰ ਪੁਆਇੰਟ ਤੇ, ਹਰ ਚੀਜ਼ਾਂ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ।
ਪਰ ਕਿੰਨੇ ਕੁ ਦਾ ਨਸ਼ਾ ਪੀ ਗਏ? ਕੋਈ ਅਮਾਉਂਟ ਹੈ ਤੁਹਾਡੇ ਕੋਲ ਕਿ ਜ਼ਿੰਦਗੀ 'ਚ ਕਿੰਨਾ ਕੁ ਪੈਸਾ ਹੋ ਜਾ?
ਭਾਜੀ, ਤੁਸੀਂ ਲਾਓ ਹਿਸਾਬ ਭਈ ਜਦੋਂ ਲਾਸਟ ਪੰਜ ਸਾਲ ਸੀਗੇ, ਦੋ ਤੋਂ ਤਿੰਨ ਹਜ਼ਾਰ ਦਾ ਨਸ਼ਾ ਐਵਰੀ ਡੇ ਦਾ ਸੀਗਾ ਉਹ। ਤੇ ਉਹ ਤੋਂ ਪਹਿਲਾਂ ਵੀ ਰਾਊਂਡ ਕੋਈ ਮਤਲਬ, ਕਿਉਂਕਿ ਪਹਿਲਾਂ ਜਿਹੜੇ ਡਰੱਗਸ ਜਿਹੜੀਆਂ ਕਰਦੇ ਉਹ ਥੋੜ੍ਹੀਆਂ ਸਸਤੀਆਂ ਸੀਗੀਆਂ, ਉਹ ਪੰਜ ਸੌ ਤੋਂ ਹਜ਼ਾਰ ਰੁਪਏ ਦੀਆਂ ਡੇਲੀ ਦੀਆਂ ਲਾ ਲਓ। ਜਿਹੜਾ ਲਾਸਟ ਪੰਜ ਛੇ ਸਾਲ ਸੀਗੇ ਉਹ ਦੋ ਤੋਂ ਤਿੰਨ ਹਜ਼ਾਰ ਰੁਪਇਆ ਡੇਲੀ ਦਾ ਲਾ ਲਓ ਤੇ ਕਾਊਂਟ ਕਰ ਲਓ ਕਿੰਨਾ ਕੁ ਬਣਦਾ।
ਲੱਖ ਰੁਪਏ ਮਹੀਨਾ ਪੀ ਜਾਂਦੇ ਸੀ।
ਮੇਰੇ ਖਿਆਲ ਨਾਲ ਜ਼ਿਆਦਾ ਹੋ ਜਾਂਦਾ ਸੀਗਾ ਲੱਖ ਰੁਪਏ ਤੋਂ ਮਹੀਨਾ ਅਪਰੋਕਸੀਮੇਟਲੀ।
ਪਰ ਇਹ ਪੈਸਾ ਕਿੱਥੋਂ ਆਇਆ ਸਾਰਾ?
ਵੇਖੋ, ਜਦੋਂ ਬੰਦਾ ਨਸ਼ਾ ਕਰਦਾ ਨਾ, ਹੁਣ ਮੈਂ ਇਹ ਚੀਜ਼ ਨੂੰ ਜੇ ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, addict ਮਾਈਂਡ ਬਲੈਸਡ ਆ ਰੱਬ ਵੱਲੋਂ। ਬਾਨਵੇਂ ਪਰਸੈਂਟ ਲੋਕ ਨਾਰਮਲ ਨੇ। ਮੈਂ ਹੁਣ ਚੌਦਾਂ ਸਾਲ ਹੋ ਗਏ ਮੈਨੂੰ ਇਸੇ ਚੀਜ਼ ਦੇ ਵਿੱਚ ਕੰਮ ਕਰਦੇ ਨੂੰ।
ਹੂੰ
ਅੱਠ ਪਰਸੈਂਟ ਲੋਕ ਦੁਨੀਆ ਦੇ ਵਿੱਚ ਜਿਹੜੇ ਨੇ ਉਹ addict personality ਨੇ।
ਹੂੰ
ਉਹ ਜਿਹੜੀ ਵੀ ਚੀਜ਼ ਤੇ ਲੱਗ ਜਾਣ ਉਸ ਚੀਜ਼ ਦੇ ਐਂਡ ਤੇ ਜਾਂਦੇ ਨੇ, ਉਹ ਐਕਸਟ੍ਰੀਮਿਸਟ ਕਹਿੰਦੇ ਨੇ ਉਹਨਾਂ ਨੂੰ।
ਹੂੰ
ਸੋ ਜਦੋਂ ਤੁਸੀਂ ਨਸ਼ਾ ਕਰਦੇ ਹੋ, ਆਮ ਬੰਦੇ ਨੂੰ ਕਹੋ ਕਿ ਸੌ ਰੁਪਇਆ ਵੀ ਬਿਨਾਂ ਕੰਮ ਤੋਂ ਰੋਜ਼ ਦਾ ਪੈਦਾ ਕਰਕੇ ਵਿਖਾਓ, ਉਹਦੇ ਲਈ ਬਹੁਤ ਮੁਸ਼ਕਿਲ ਹੋ। ਹਰ addict, ਮੈਂ ਇਕੱਲਾ ਨਹੀਂ, ਲੱਖਾਂ ਐਡਿਕਟਸ ਨੇ ਜਿਹੜੇ ਇਸ ਬਿਮਾਰੀ ਦੇ ਵਿੱਚ ਫਸੇ ਹੋਏ ਨੇ, ਉਹ ਰੋਜ਼ ਪੈਦਾ ਕਰ ਰਹੇ ਨੇ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਰੁਪਈਆ।
ਉਹ ਕਿਵੇਂ ਕਰਦੇ ਨੇ? ਇਹੋ ਹੀ ਤੇ ਸਵਾਲ ਮੈਂ ਤੁਹਾਨੂੰ ਪੁੱਛ ਰਿਹਾ ਕਿ ਤੁਸੀਂ ਤੁਸੀਂ ਕਿਵੇਂ
ਜੇ ਮੈਂ ਕਹਾਂ ਇਹਦੇ ਲਈ ਤੇ ਫਿਰ ਨਸ਼ਾ ਕਰਨਾ ਪਊਗਾ, ਫੇਰ ਹੀ ਸਮਝ ਆਊਗੀ ਕਿਵੇਂ।
ਨਹੀਂ ਨਹੀਂ ਜਿਸ ਵੇਲੇ ਤੁਸੀਂ ਸਮਾਂ ਸੀ ਜਿਹੜੇ ਤੁਹਾਡੇ ਕੋਲ ਪੈਸੇ ਨਹੀਂ ਸੀ ਹੁੰਦੇ, ਉਸ ਵੇਲੇ ਤਲਬ ਵੀ ਲੱਗਦੀ ਹੈ ਉਸ।
ਹੂੰ ਸਰ, ਵੇਖੋ, ਕਦੀ ਨਾ ਕਦੀ ਤੁਹਾਨੂੰ ਇਹਨਾਂ ਚੀਜ਼ਾਂ 'ਚ ਇਨਵੋਲਵ ਹੋਣਾ ਪੈਂਦਾ ਕਿ ਛੋਟੀ ਮੋਟੀ ਪੈਡਲਿੰਗ ਕਰਨੀ ਪੈ ਜਾਂਦੀ ਹੈ ਤੁਹਾਨੂੰ। ਘਰ ਤੋਂ ਤੁਹਾਡੇ ਸੋਰਸਿਸ ਹੁੰਦੇ ਨੇ ਇੰਨੇ ਕਿ ਤੁਹਾਡੀ ਫੈਮਿਲੀ ਡਰਦੀ ਹੈ ਕਿ ਸਾਡਾ ਬੱਚਾ ਬਾਹਰ ਗਲਤ ਸੁਸਾਇਟੀ 'ਚ ਨਾ ਪੈ ਜੇ। ਜਦੋਂ ਤੁਸੀਂ ਚੰਗੀ ਫੈਮਿਲੀ ਤੋਂ ਹੁੰਦੇ ਹੋ ਤੇ ਉਹ ਤੁਹਾਨੂੰ ਆਪ ਵੀ ਪੈਸੇ ਦਿੰਦੇ ਨੇ ਘਰ ਦੇ, ਹੈ ਨਾ। ਤੇ ਸੋ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਕੋਈ ਜੁਗਾੜ ਲਾ ਕੇ, ਝੂਠ ਬੋਲ ਕੇ, ਕਿਤੇ ਰਿਸ਼ਤੇਦਾਰ ਤੋਂ ਫੜ ਲਿਆ, ਕਿਸੇ ਬਾਹਰੋਂ ਕਿਸੇ ਭੈਣ ਭਰਾ ਤੋਂ ਮੰਗਾ ਲਏ, ਕੁਛ ਨਾ ਕੁਛ ਛੋਟੀਆਂ ਮੋਟੀਆਂ ਚੀਜ਼ਾਂ 'ਚ ਇਨਵੋਲਵ ਆਪ ਹੋ ਗਏ ਇਹਨਾਂ ਚੀਜ਼ਾਂ 'ਚ, ਤੇ ਉਹ ਇਸ ਤਰੀਕੇ ਨਾਲ ਉਹ ਸਾਰੇ ਅਰੇਂਜਮੈਂਟ ਹੋ ਹੀ ਜਾਂਦੇ ਨੇ।
ਪਰ ਤੁਹਾਡੇ ਪਿੰਡ 'ਚ ਪਤਾ ਲੱਗ ਗਿਆ ਸੀ ਕਿ ਤੁਸੀਂ addict ਹੋ,
ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ।
ਤੇ ਮਦਰ ਕੀ ਸੋਚਦੇ ਸੀ?
ਮਦਰ ਉਸ ਟਾਈਮ ਤੇ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਸੀਗੇ, ਕਿਉਂਕਿ ਇੱਕ ਉਹ ਲੇਡੀ ਜਿਹਨੇ ਸਾਰੀ ਜ਼ਿੰਦਗੀ ਆਪਣੀ ਲੋਕਾਂ ਨੂੰ ਸਿੱਖਿਆ ਦਿੱਤੀ ਹੋਵੇ ਤੇ ਉਹਦਾ ਪਿੰਡ 'ਚ ਰਸੂਖ ਹੋਵੇ ਕਿ ਪਿੰਡ ਦੇ ਸਭ ਤੋਂ ਵਧੀਆ ਇਨਸਾਨ ਦੇ ਵਿੱਚ ਉਹਨਾਂ ਦੀ ਗਿਣਤੀ ਹੋਵੇ, ਤੇ ਉਹਨਾਂ ਦਾ ਆਪਣਾ ਹੀ ਬੱਚਾ ਨਸ਼ੇ ਕਰ ਰਿਹਾ ਹੋਵੇ। ਸੋ ਬਹੁਤ ਜ਼ਿਆਦਾ ਡਿਪਰੈਸ, ਸ਼ੇਮਫੁਲ ਫੀਲ ਕਰ ਰਹੇ ਸੀਗੇ ਉਸ ਟਾਈਮ ਤੇ। ਗੁਰਦੁਆਰਾ ਸਾਹਿਬ ਜਾਣਾ ਛੱਡਤਾ ਉਹਨਾਂ ਨੇ, ਕਿਉਂਕਿ ਲੋਕਾਂ ਦੀਆਂ ਅੱਖਾਂ ਉਹਨਾਂ ਤੋਂ ਸਵਾਲ ਪੁੱਛਦੀਆਂ ਸੀ ਉੱਥੇ ਬੈਠਿਆਂ ਕਿ ਤੇਰਾ ਮੁੰਡਾ ਠੀਕ ਹੈ?
ਕਿਉਂ?
ਉਹਨਾਂ ਨੂੰ ਇਹ ਸਵਾਲ ਖਾਈ ਜਾਂਦਾ ਸੀ। ਸਕੂਲ ਜਾਣਾ ਲੇਟ ਸ਼ੁਰੂ ਕਰਤਾ ਉਹਨਾਂ ਨੇ, ਕਿਉਂਕਿ ਬੱਚੇ ਛੱਡਣ ਆਉਂਦੇ ਸੀਗੇ ਜਿਹੜੇ ਪੇਰੈਂਟਸ, ਉਹਨਾਂ ਨੇ ਸਵਾਲ ਕਰਨੇ ਸ਼ੁਰੂ ਕਰਤੇ, ਤੇਰਾ ਮੁੰਡਾ ਠੀਕ ਹੈ ਹੁਣ, ਕੀ ਹਾਲ ਹੈ ਉਹਦਾ? ਉਦੋਂ ਉਹਨਾਂ ਨੂੰ ਬਹੁਤ ਗਿਲਟ ਫੀਲ ਹੁੰਦਾ ਸੀਗਾ ਕਿ ਇਹਦੇ ਬੱਚੇ ਨੂੰ ਮੈਂ ਕੀ ਪੜ੍ਹਾਉਂਗੀ, ਮੈਂ ਆਪਣੇ ਬੱਚੇ ਨੂੰ ਹੀ ਨਹੀਂ, ਹੈ ਨਾ। ਉਹਨਾਂ ਤੇ ਇੰਨਾ ਕੁ ਇਫੈਕਟ ਹੋਇਆ। ਮੈਂ ਤੇ ਚੌਦਾਂ ਸਾਲ ਤੋਂ ਠੀਕ ਹੋ ਗਿਆ, ਮੈਂ ਤੇ ਇੱਕ ਚੰਗੀ ਜ਼ਿੰਦਗੀ, ਮੇਰੇ ਮਮ ਐਸ ਐਮ ਯੂ ਐਸ ਦੇ ਵਿੱਚ ਨੇ ਤੇ ਪਰ ਮੈਂ ਅੱਜ ਵੀ ਫੀਲ ਕਰਦਾ ਕਿ ਮੇਰੇ ਮਦਰ ਦਾ ਡਿਪਰੈਸ਼ਨ ਠੀਕ ਨਹੀਂ ਹੋਇਆ।
ਹੂੰ
ਉਹ ਅੱਜ ਵੀ ਛੋਟੀ ਜਿਹੀ ਗੱਲ ਤੋਂ ਬਹੁਤ ਛੇਤੀ ਡਰ ਜਾਂਦੇ ਨੇ, ਬਹੁਤ ਜ਼ਿਆਦਾ ਉਸ ਚੀਜ਼ ਨੂੰ ਐਗਜ਼ੈਜਰੇਟ ਕਰ ਲੈਂਦੇ ਨੇ।
ਮਾਂ ਨਾਲ ਪਿਆਰ ਸੀ?
ਹਾਂ।
ਉਸ ਸਮੇਂ ਮਾਂ ਨਾਲ ਪਿਆਰ ਜ਼ਿਆਦਾ ਸੀ ਕਿ ਹੁਣ ਮਾਂ ਨਾਲ ਪਿਆਰ ਜ਼ਿਆਦਾ?
ਮਾਂ ਨਾਲ ਪਿਆਰ ਮੇਰਾ ਬਚਪਨ ਤੋਂ ਰਿਹਾ, ਪਰ ਐਡਿਕਸ਼ਨ ਦੇ ਵਿੱਚ ਆਣ ਕੇ ਨਹੀਂ ਰਿਹਾ। ਹੁਣ ਮਾਂ ਨਾਲ ਇੰਨਾ ਕੁ ਪਿਆਰ ਹੈ ਕਿ ਮੇਰੇ ਸਕਰੀਨ ਸੇਵਰ ਵੀ ਮਾਂ ਦਾ ਹੀ ਹੁੰਦਾ ਆ।
ਹੂੰ
ਕਈ ਵਾਰੀ ਤੁਹਾਡੀ ਜ਼ਿੰਦਗੀ ਤੁਹਾਡੇ ਤੋਂ ਇਹੋ ਜਿਹੇ ਕਰਮ ਹੋ ਜਾਂਦੇ ਆ ਕਿ ਤੁਸੀਂ ਆਪਣੇ ਆਪ ਨੂੰ ਅਨਲੱਕੀ ਸਮਝਦੇ ਹੋ। ਸਾਰਾ ਕੁਝ ਹੁੰਦਿਆਂ ਹੋਇਆਂ ਵੀ, ਸੌਰੀ, ਸਾਰਾ ਕੁਝ ਹੁੰਦਿਆਂ ਹੋਇਆਂ ਵੀ ਤੁਹਾਡੇ ਕੋਲ ਕੁਝ ਨਹੀਂ ਹੁੰਦਾ, ਹੈ ਨਾ। ਅੱਜ ਮੈਂ ਠੀਕ ਹਾਂ, ਆਪਣੀ ਮਾਂ ਨਾਲ ਰਹਿਣਾ ਚਾਹੁੰਦਾ, ਉਹਦੀ ਸੇਵਾ ਕਰਨੀ ਚਾਹੁੰਦਾ, ਪਰ ਹੁਣ ਸਿਸਟਮ ਹੀ ਇੱਦਾਂ ਦਾ ਹੈ, ਮਾਂ ਜੀਂਦਿਆਂ ਹੋਇਆਂ ਵੀ ਮੇਰੇ ਕੋਲ ਨਹੀਂ ਹੈਗੀ ਨਾ। ਉਹ ਉਹ ਉੱਥੇ ਰਹਿ ਰਹੇ ਨੇ ਯੂ ਐਸ, ਉਹ ਸਾਡੀ ਫੈਮਿਲੀ ਦੀ ਨੀਡ ਆ ਨਾ, ਉੱਥੇ ਉਹਨਾਂ ਨੂੰ ਰਹਿਣਾ ਪੈਣਾ ਹੈ।
ਪਰ ਮਾਂ ਨੇ ਜਿਸ ਤਰੀਕੇ ਨਾਲ ਤੁਹਾਨੂੰ ਪ੍ਰੋਟੈਕਟ ਕੀਤਾ, ਜਿੰਨਾ ਪਿਆਰ ਕੀਤਾ, ਜਾਂ ਜਿਸ ਤਰੀਕੇ ਨਾਲ ਉਹ ਤਸੀਹੇ ਅਸੀਂ ਕਹਾਂਗੇ ਜਿਹੜੇ ਝੱਲੇ ਗਏ, ਉਹ ਕਿਤੇ ਨਾ ਕਿਤੇ ਕਦੀ ਅ, ਮਤਲਬ ਦੁੱਖ ਦਿੰਦੇ ਆ।
ਮੈਂ ਮੈਂ ਮੇਰੇ ਮੈਂ ਨਹੀਂ, ਮੇਰਾ ਸਾਰਾ ਪਿੰਡ, ਕਿਉਂਕਿ ਮੇਰਾ ਹਰ ਬੰਦੇ ਨਾਲ ਬਹੁਤ ਪਿਆਰ ਆ।
ਹੂੰ
ਭਾਵੇਂ ਮੈਂ ਐਡਿਕਸ਼ਨ 'ਚ ਰਿਹਾ, ਮੈਂ ਮੇਰਾ ਸਾਰਿਆਂ ਨਾਲ ਪਿਆਰ ਰਿਹਾ ਬਹੁਤ ਜ਼ਿਆਦਾ।
ਜੀ ਹੂੰ
ਹਰ ਬੰਦਾ ਇਹ ਚੀਜ਼ ਕਹਿੰਦਾ ਹੈ ਕਿ ਜੇ ਤੂੰ ਅੱਜ ਜਿੰਦਾ ਹੈ, ਜੇ ਤੂੰ ਬਚਿਆ ਹੈ, ਤੇ ਸਿਰਫ ਤੇਰੀ ਮਾਂ ਦੀ ਭਗਤੀ ਹੈ।
ਵਾਹ।
ਉਹ ਮਾਂ ਹੀ ਮੈਨੂੰ ਬਚਾ ਗਈ। ਮੇਰੇ ਨਾਨਾ ਜੀ ਨੇ ਇੱਥੋਂ ਤੱਕ ਕਹਿਤਾ ਸੀ ਮੇਰੇ ਮਾਸੀ ਜੀ ਨੂੰ, ਮੇਰੇ ਮਾਸੀਆਂ ਨੇ ਬਹੁਤ ਮਦਦ ਕੀਤੀ ਮੇਰੀ ਠੀਕ ਹੋਣ 'ਚ, ਕਿ ਤੂੰ ਇਹਨੂੰ ਆਪਣੇ ਘਰ ਰੱਖ ਕੇ ਇਹਦਾ ਇਲਾਜ ਕਰਾ ਰਹੀ, ਇਹਨੇ ਤੇਰੇ ਮੁੰਡਿਆਂ ਨੂੰ ਵੀ ਨਸ਼ੇ ਤੇ ਲਾ ਦੇਣਾ ਹੈ।
ਉਹ ਵੈਰੀ
ਮੇਰੀ ਮਾਂ ਨੂੰ ਉਹਨਾਂ ਨੇ ਕਹਿਤਾ ਕਿ ਤੇਰੇ ਜਿਹੜੇ ਬੁਢਾਪੇ ਵਾਸਤੇ ਤੂੰ ਪੈਸੇ ਰੱਖੇ, ਤੂੰ ਇਹਦੇ ਇਲਾਜ ਤੇ ਲਾ ਦੇਂਗੀ, ਤੂੰ ਕੀ ਕਰੇਂਗੀ, ਕਿੱਥੋਂ ਖਾਏਂਗੀ?
ਹੂੰ
ਪਰ ਮੇਰੀ ਮਾਂ ਨੇ ਆਸ ਨਹੀਂ ਛੱਡੀ। ਇਹ ਬਹੁਤ ਵੱਡੀ ਗੱਲ ਸੀ। ਉਹਨੂੰ ਲੱਗਦਾ ਸੀਗਾ ਕਿ ਨਹੀਂ, ਮੇਰਾ ਮੁੰਡਾ ਠੀਕ ਹੋਊਗਾ ਹੀ ਹੋਊਗਾ।
ਅੱਛਾ, ਹੁਣ ਅਸੀਂ ਇੱਕ ਪੋਜ਼ਿਟਿਵ ਇੰਪੈਕਟ ਵੱਲ, ਮੋੜਾ ਕਿਵੇਂ ਪਿਆ?
ਦੋ ਹਜ਼ਾਰ ਗਿਆਰਾਂ 'ਚ ਜਦੋਂ ਮੈਂ ਵੀ ਇੰਨਾ ਕੁ ਜ਼ਿਆਦਾ ਉਸ ਟਾਈਮ ਤੇ ਥੱਕ ਚੁੱਕਾ ਸੀਗਾ ਕਿ ਮੈਂ ਚਾਹੁੰਦਾ ਸੀ ਕਿ ਮੈਨੂੰ ਕੱਢੇ ਬਾਹਰ।
ਅੱਛਾ, ਤੁਸੀਂ ਪਲੇਅਰ ਵੀ ਸੀਗੇ? ਪਲੇਅਰ ਵੀ ਸੀਗੇ?
ਹਾਂਜੀ, ਮੈਂ ਜੈਵਲਿਨ ਕਰਦਾ ਸੀ, ਜੈਵਲਿਨ ਥਰੋ ਦਾ ਪਲੇਅਰ ਸੀਗਾ।
ਉਹ ਖਤਮ ਹੋ ਗਿਆ ਹੋਣਾ ਸਭ ਕੁਝ।
ਖਤਮ ਹੋ ਗਿਆ ਜੀ ਉਹ ਤੇ ਸਾਰਾ ਕੁਝ ਖਤਮ ਹੋ ਗਿਆ। ਮੇਰੇ ਤੋਂ ਫਸਟ ਈਅਰ ਹੀ ਨਹੀਂ ਕੰਪਲੀਟ ਹੋਈ ਬੀਏ ਦੀ ਗ੍ਰੈਜੂਏਸ਼ਨ। ਫਸਟ ਈਅਰ 'ਚ ਮੈਂ ਤਿੰਨ ਵਾਰੀ ਫੇਲ ਹੋ ਗਿਆ, ਸਾਰਾ ਕੁਝ ਖਤਮ ਹੋ ਗਿਆ।
ਤੇ ਮੋੜਾ ਫਿਰ ਕਿਵੇਂ ਪਿਆ?
ਦੋ ਹਜ਼ਾਰ ਗਿਆਰਾਂ 'ਚ ਜਦੋਂ ਮੈਨੂੰ ਫਸਟ ਟਾਈਮ ਇਹੋ ਜਿਹੇ ਬੰਦੇ ਮਿਲੇ ਜਿਨ੍ਹਾਂ ਨੇ ਮੈਨੂੰ ਐਕਚੁਅਲ ਬਿਮਾਰੀ ਬਾਰੇ ਦੱਸਿਆ।
ਹੂੰ
ਬਿਮਾਰੀ ਤਿੰਨ ਤਰੀਕਿਆਂ ਨਾਲ ਟਰੈਵਲ ਕਰਦੀ ਹੈ। It's a physical disease, psychological disease and spiritual disease.
ਹੂੰ
ਸੋ ਮੈਂ ਹਮੇਸ਼ਾ ਛੱਡਣਾ ਚਾਹੁੰਦਾ ਸੀ ਵੀ ਮੈਂ ਨਸ਼ੇ ਛੱਡ ਦੂੰਗਾ। ਨਸ਼ੇ ਤੇ ਹਰ ਕੋਈ ਬੰਦਾ ਦਸ ਦਿਨ ਚ ਛੱਡ ਦਿੰਦਾ, ਇਲਾਜ ਕਰਾ ਕੇ, ਦਵਾਈਆਂ ਖਾ ਕੇ, ਹੈ ਨਾ। ਨਸ਼ੇ ਛੱਡੀ ਕਿੱਦਾਂ ਰੱਖਣੇ ਨੇ, ਬੇਸਿਕਲੀ ਉਹ ਜ਼ਿੰਦਗੀ ਆ। ਨਸ਼ੇ ਛੱਡ ਕੇ ਚੰਗੀ ਜ਼ਿੰਦਗੀ ਕਿੱਦਾਂ ਜੀਣੀ, ਇਹ ਮੈਨੂੰ ਫਿਰ ਉਸ ਪ੍ਰੋਗਰਾਮ ਤੋਂ ਪਤਾ ਲੱਗਾ ਕਿ ਬਹੁਤ ਸਾਰੇ ਬਲੀਫ ਸਿਸਟਮ ਤੁਹਾਡੇ ਟ੍ਰਿਗਰ ਪੁਆਇੰਟਸ ਇਹੋ ਜਿਹੇ ਹੁੰਦੇ ਨੇ ਜਿੰਨਾ ਕਰਕੇ ਤੁਸੀਂ ਰਿਲੈਪਸ ਹੋ ਜਾਂਦੇ ਹੋ, ਤੁਹਾਡਾ ਬਿਹੇਵੀਅਰ ਬਦਲ ਚੁੱਕਾ ਹੁੰਦਾ ਨਸ਼ੇ ਨਾਲ। ਤੁਸੀਂ ਉਹਨਾਂ ਚੀਜ਼ਾਂ ਤੇ ਕੰਮ ਕਰਨਾ, ਜਿੱਦਾਂ ਬਾਣੀ 'ਚ ਕਹਿੰਦਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੁਸੀਂ ਉਸ ਚੀਜ਼ ਤੋਂ ਦੂਰ ਰਹਿਣਾ। ਉਸੇ ਤਰ੍ਹਾਂ ਬਿਮਾਰੀ ਦੇ ਵੀ ਬਹੁਤ ਸਾਰੇ ਟ੍ਰੇਟਸ ਹੁੰਦੇ ਨੇ ਜਿਨ੍ਹਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਾਹਰ ਕੱਢਣਾ ਹੁੰਦਾ ਹੈ ਤਾਂ ਕਿ ਤੁਹਾਡਾ ਰਿਲੈਪਸ ਨਾ ਹੋ ਸਕੇ। ਬਹੁਤ ਸਾਲ ਲੱਗੇ, ਲੰਬਾ ਟਾਈਮ ਲੱਗਾ ਉਸ ਚੀਜ਼ ਤੇ ਕੰਮ ਕਰਨ ਲਈ, ਦੋ, ਢਾਈ, ਤਿੰਨ ਸਾਲ ਕੰਟੀਨਿਊਸਲੀ ਦਿਨ ਰਾਤ ਇੱਕ ਇੱਕ ਚੀਜ਼ ਦੇ ਉੱਤੇ ਮਿਹਨਤ ਕੀਤੀ, ਫਿਰ ਮੈਂ ਉਸ ਚੀਜ਼ ਚੋਂ ਬਾਹਰ ਨਿਕਲਿਆ। ਅੱਜ ਵੀ ਮੈਂ ਆਪਣੇ ਆਪ ਨੂੰ ਰਿਕਵਰਿੰਗ addict ਕਹਿੰਦਾ, ਰਿਕਵਰਡ addict ਨਹੀਂ, ਕਿਉਂਕਿ ਮੈਂ ਅੱਜ ਵੀ ਆਪਣੇ ਬਿਹੇਵੀਅਰ ਦੇ ਉੱਤੇ ਉਨੀ ਸ਼ਿੱਦਤ ਨਾਲ ਕੰਮ ਕਰ ਰਿਹਾ ਜਿੰਨੀ ਸ਼ਿੱਦਤ ਨਾਲ ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਕੀਤਾ ਸੀਗਾ।
ਤੇ ਫਿਰ ਆਫਟਰ ਫਿਰ ਚੇਂਜਿੰਗ ਇੱਕ ਜਦੋਂ ਇੰਨਾ ਕੁਝ ਬੰਦੇ ਦਾ ਬਰਬਾਦ ਹੋ ਜਾਂਦਾ, ਬੰਦੇ ਕੋਲ ਪੈਸਾ ਵੀ ਨਹੀਂ ਰਹਿੰਦਾ, ਸਮਾਜ ਨੂੰ ਫੇਸ ਕਰਨ ਵਾਸਤੇ ਇੱਕ ਦਿੱਕਤ ਆਉਂਦੀ ਹੈ, ਤੁਸੀਂ ਆਪਣੇ ਅੰਦਰ ਉਹ ਹੌਸਲਾ ਕਿਵੇਂ ਪੈਦਾ ਕੀਤਾ ਕਿ ਸਮਾਜ ਨੂੰ ਫੇਸ ਕੀਤਾ?
ਵਾਹਿਗੁਰੂ, ਰੱਬ, ਮੇਰਾ ਬਹੁਤ ਵਿਸ਼ਵਾਸ ਸੀਗਾ ਉਸ ਪਰਮਾਤਮਾ ਦੇ ਵਿੱਚ। ਸ਼ੁਰੂ ਤੋਂ ਨਾਨੀ ਨੇ, ਮੰਮੀ ਨੇ ਬਹੁਤ ਸਾਰੀਆਂ ਸਾਖੀਆਂ ਸੁਣਾਉਣੀਆਂ, ਰੱਬ ਦੇ ਨਾਲ ਬਹੁਤ ਜੋੜਿਆ ਸੀਗਾ। ਜਦੋਂ ਮੈਂ ਅੰਮ੍ਰਿਤਸਰ ਆਇਆ ਸੀ ਦੋ ਹਜ਼ਾਰ ਗਿਆਰਾਂ ਦੇ ਵਿੱਚ ਛੱਬੀ ਜੁਲਾਈ ਨੂੰ ਇਲਾਜ ਕਰਾਉਣ ਵਾਸਤੇ, ਮੇਰੀ ਜੇਬ ਦੇ ਵਿੱਚ ਸਿਰਫ ਦੋ ਸੌ ਰੁਪਈਆ ਸੀਗਾ।
ਹੂੰ
ਉਹਦੇ ਵਿੱਚੋਂ ਪੰਜਾਹ ਰੁਪਈਏ ਦੀਆਂ ਮੈਂ ਸਿਗਰਟਾਂ ਪੀ ਗਿਆ ਸੀਗਾ। ਉਹ ਡੇਢ ਸੌ ਰੁਪਈਆ ਮੇਰੀ ਜੇਬ ਦੇ ਵਿੱਚ ਮੈਨੂੰ ਸਿਰਫ ਇਹ ਵਿਖਾ ਰਿਹਾ ਸੀ ਕਿ ਤੂੰ ਇਹ ਡੇਢ ਸੌ ਰੁਪਈਏ ਦੇ ਨਾਲ ਆਪਣੀ ਜ਼ਿੰਦਗੀ ਬਣਾਉਣੀ ਆ, ਤੂੰ ਹੁਣ ਨਸ਼ਾ ਛੱਡਣ ਆਇਆ ਹੈ, ਤੂੰ ਕੁਛ ਬਣ ਕੇ ਵਾਪਸ ਜਾਣਾ ਹੈ। ਬਹੁਤ ਸਮਾਂ ਇਹੋ ਜਿਹਾ ਆਇਆ ਜਿੱਦਣ ਲੱਗਾ ਕਿ ਨਹੀਂ ਚੱਲ ਜਾਂ ਵਾਪਸ, ਇੱਥੇ ਨਹੀਂ ਰਹਿਣਾ, ਬੜਾ ਕੁਛ ਬੁਰਾ ਲੱਗ ਰਿਹਾ ਸੀਗਾ। ਪਰ ਉੱਦਣ ਉਹ ਜੇਬ ਵਾਲਾ ਜਿਹੜਾ ਡੇਢ ਸੌ ਰੁਪਈਆ ਸੀਗਾ ਨਾ, ਉਹ ਮੈਨੂੰ ਬਾਰ-ਬਾਰ ਯਾਦ ਦਿਵਾਉਂਦਾ ਸੀ ਕਿ ਇਹ ਹੁਣ ਤੂੰ ਖਰਚਣਾ ਨਹੀਂਗਾ, ਤੂੰ ਇਹ ਆਪਣੀ ਜ਼ਿੰਦਗੀ ਬਣਾਉਣੀ ਆ। ਉਹ ਪਤਾ ਨਹੀਂ ਉਸ ਡੇਢ ਸੌ ਰੁਪਈਏ ਨਾਲ ਮੇਰੀ ਕੀ ਐਸੋਸੀਏਸ਼ਨ ਜੁੜ ਗਈ ਕਿ ਮੈਨੂੰ ਹਮੇਸ਼ਾ ਹੀ ਉਹ ਡੇਢ ਸੌ ਰੁਪਈਆ ਇੰਨਾ ਕੁ ਆਪਣੀ ਜੇਬ ਦੇ ਵਿੱਚ ਖਲਕਣਾ ਸ਼ੁਰੂ ਕਰਤਾ ਕਿ ਤੂੰ ਵਾਪਸ ਨਹੀਂ ਜਾਣਾ ਬਿਨਾਂ ਬਣੇ।
ਹੂੰ
ਦੋ ਹਜ਼ਾਰ ਗਿਆਰਾਂ ਦਾ ਆਇਆ, ਫਿਰ ਮੈਂ ਅੱਜ ਤੱਕ ਵਾਪਸ ਨਹੀਂ ਗਿਆ।
ਹੂੰ
ਮੇਰੇ ਦੋ ਹਜ਼ਾਰ ਸੋਲਾਂ 'ਚ ਮੇਰੀ ਮੈਰਿਜ ਹੋਈ।
ਹੂੰ
ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਛ ਹੁਣ ਅੰਮ੍ਰਿਤਸਰ ਦੇ ਵਿੱਚ ਆਪਣਾ ਘਰ ਹੈ, ਆਪਣਾ ਕੰਮ ਹੈ, ਕਰ ਰਹੇ ਹਾਂ, ਬੜੀ ਮਿਹਨਤ ਕਰ ਰਹੇ ਹਾਂ, ਇੱਕ ਇੱਕ ਦਿਨ ਮਿਹਨਤ ਦੇ ਨਾਲ ਕੱਢ ਰਹੇ ਹਾਂ ਆਪਣਾ।
ਹੂੰ ਵਾਈਫ ਨੂੰ ਦੱਸੀ ਆਪਣੀ ਕਹਾਣੀ?
ਮੇਰੀ ਲਵ ਮੈਰਿਜ ਹੈ ਜੀ, ਤੇ ਹੰਡਰਡ ਪਰਸੈਂਟ ਮੇਰੀ ਵਾਈਫ ਨੂੰ ਜੋ ਗੱਲਾਂ ਤੁਹਾਡੇ ਨਾਲ ਕਰ ਰਿਹਾ, ਇਹ ਤੋਂ ਵੀ ਜ਼ਿਆਦਾ ਡੈਪਥ ਦੇ ਵਿੱਚ ਇੱਕ ਇੱਕ ਗੱਲ ਮੇਰੇ ਵਾਈਫ ਨੂੰ ਪਤਾ ਸੀਗਾ ਬਿਫੋਰ ਮੈਰਿਜ, ਉਹਦੇ ਮੋਮ ਨੂੰ ਪਤਾ ਸੀਗਾ, ਉਹਦੇ ਫਾਦਰ ਸਾਹਿਬ ਨੂੰ ਪਤਾ ਸੀਗਾ, ਉਹਦੇ ਬ੍ਰਦਰ ਨੂੰ ਪਤਾ ਸੀਗਾ।
ਹੂੰ ਹੂੰ
ਮੈਂ ਜ਼ਿੰਦਗੀ ਦੇ ਵਿੱਚ ਜਦੋਂ ਵਾਪਸ ਇਸ ਜ਼ਿੰਦਗੀ 'ਚ ਆਇਆ ਹਾਂ ਨਸ਼ੇ ਤੋਂ ਬਾਹਰ, ਤੇ ਮੈਂ ਇੱਕ ਹੀ ਡਿਸੀਜਨ ਲਿਆ ਸੀਗਾ ਕਿ ਮੈਂ ਕਦੀ ਵੀ ਵਿਆਹ ਕਰਾਊਂਗਾ ਤੇ ਝੂਠ ਬੋਲ ਕੇ ਨਹੀਂ ਕਰਾਊਂਗਾ। ਮੇਰੀ ਵਾਈਫ ਨੂੰ ਸਭ ਪਤਾ ਹੋਊਗਾ, ਉਹਦੀ ਚੁਆਇਸ ਹੋਊਗੀ, ਉਹਦੀ ਫੈਮਿਲੀ ਦੀ ਚੁਆਇਸ ਹੋਊਗੀ।
ਅੱਛਾ।
ਸੋ ਦੋ ਹਜ਼ਾਰ ਸੋਲਾਂ ਦੇ ਵਿੱਚ ਬੜੀ ਮੁਸ਼ਕਲ ਦੇ ਨਾਲ ਅਸੀਂ ਮੇਰੇ ਇਨ-ਲਾਜ਼ ਨੂੰ ਮਨਾਇਆ ਮੈਂ ਤੇ ਮੇਰੇ ਵਾਈਫ ਨੇ।
ਨੈਚੁਰਲੀ ਐਡਾ ਵੱਡਾ ਜਿਹਦੇ ਗੱਲ।
ਤੇ ਬਹੁਤ, ਹਾਂ, ਕਿਉਂਕਿ ਉਹਨਾਂ ਨੂੰ ਅੰਦਰ ਬਹੁਤ ਡਰ ਸੀਗਾ ਦੁਬਾਰਾ ਨਸ਼ੇ ਨਾ ਕਰਨ ਲੱਗ ਪਏ, ਜੇ ਕਰਨ ਲੱਗ ਪਿਆ ਤੇ ਕੀ ਬਣੂਗਾ। ਵਾਕਿਆ ਹੀ ਇੱਕ ਨਸ਼ੇਬਾਜ਼ ਦੀ ਵਾਈਫ ਦੀ ਜ਼ਿੰਦਗੀ ਬਹੁਤ ਬੇਕਾਰ ਹੁੰਦੀ ਹੈ। ਤੇ ਵਾਹਿਗੁਰੂ ਦੀ ਇੰਨੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਪ੍ਰਮਾਤਮਾ ਨੇ ਕੋਈ ਵੀ ਇਹੋ ਜਿਹੀ ਘੜੀ ਨਹੀਂ ਲਿਆਂਦੀ ਜਿਸ 'ਚ ਮਨ ਡੋਲਿਆ ਹੋਵੇ।
ਜਿਹੜੀ ਤੁਹਾਡੀ ਵਾਈਫ ਹੈ ਇਸ ਵੇਲੇ ਨੇ, ਜਦੋਂ ਉਹ ਤੁਸੀਂ ਗੱਲ ਕੀਤੀ ਉਦੋਂ ਤੁਹਾਡੀ ਗਰਲਫ੍ਰੈਂਡ ਸੀ, ਜਦੋਂ ਤੁਸੀਂ ਉਹਨਾਂ ਨੂੰ ਦੱਸਿਆ ਆਪਣੀ ਗਰਲਫ੍ਰੈਂਡ ਨੂੰ ਕਿ ਮੈਂ ਇਹ ਕਰ ਚੁੱਕਾ, ਤਾਂ ਫਿਰ ਉਹਨਾਂ ਦਾ ਕੀ ਰਿਐਕਸ਼ਨ ਕੀ ਸੀ?
ਜੀ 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 ਕਿਉਂਕਿ ਉਹਨਾਂ ਨੇ ਬਹੁਤ ਲੰਬਾ ਸਮਾਂ ਮੈਨੂੰ ਠੀਕ ਵੇਖਿਆ, ਨੋਰਮਲ ਵੇਖਿਆ, ਨੋਰਮਲ ਨਾਲੋਂ ਜ਼ਿਆਦਾ ਬੈਟਰ ਕਰਦਿਆਂ ਵੇਖੀਆਂ ਚੀਜ਼ਾਂ ਨਾ। ਤੇ ਜਦੋਂ ਉਹਨਾਂ ਨੂੰ ਮੈਂ ਦੱਸਿਆ, ਉਹਨਾਂ ਲਈ ਇੱਕ ਸ਼ੌਕਿੰਗ ਕਿ ਅੱਛਾ ਰੀਅਲੀ ਤੁਸੀਂ ਨਸ਼ੇ ਕਰਦੇ ਰਹੇ ਹੋ, ਪਰ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਨਸ਼ੇ ਕਰਦੇ ਰਹੇ ਹੋਵੋਗੇ। ਸੋ ਉਹ ਉਦੋਂ ਤੱਕ ਉਹਨਾਂ ਦੇ ਅੰਦਰ ਇੱਕ ਫੇਥ ਬਿਲਡ ਹੋ ਚੁੱਕਾ ਸੀਗਾ ਮੇਰੇ ਪ੍ਰਤੀ, ਇੱਕ ਅਟੈਚਮੈਂਟ ਵੀ ਹੋ ਚੁੱਕੀ ਸੀਗੀ। ਤੇ ਮੇਰੇ ਨਾਲ ਜਦੋਂ ਵੀ ਮਿਲਦੇ ਸੀ ਉਹਨਾਂ ਨੂੰ ਇਹ ਵਿਸ਼ਵਾਸ ਆ ਗਿਆ ਕਿ ਬੰਦਾ ਹੁਣ ਡੋਲੂਗਾ ਨਹੀਂ। ਕਿਉਂ? ਕਿਉਂਕਿ ਮੈਂ ਸਿਰਫ ਉਹਨਾਂ ਲੋਕਾਂ ਲਈ ਹੀ ਕੰਮ ਕਰ ਰਿਹਾ ਸੀਗਾ ਜਿਹੜੇ ਇਸ ਚੀਜ਼ ਦੇ ਵਿੱਚ ਫਸੇ ਹੋਏ ਸੀਗੇ। ਤੇ ਉਹਨੂੰ ਇਹ ਪੂਰਾ ਵਿਸ਼ਵਾਸ ਬਣ ਗਿਆ ਮੇਰੇ ਉੱਤੇ ਵੀ ਇਹ ਨਹੀਂ ਡੋਲੂਗਾ। ਸੋ ਉਹਨੇ ਬਹੁਤ ਤਾਕਤ ਲਾਈ ਆਪਣੀ ਫੈਮਿਲੀ ਨੂੰ ਮਿਲਾਉਣ ਲਈ, ਮੈਂ ਵੀ ਬੜੀ ਐਫਰਟਸ ਕੀਤੀ ਉਹਨਾਂ ਨੂੰ ਮਨਾਉਣ ਲਈ। ਤੇ ਵਾਹਿਗੁਰੂ ਨੇ, ਨਹੀਂ, ਉਹ ਹਿੰਦੂ ਫੈਮਿਲੀ ਤੋਂ ਆ, ਮੈਂ ਜੱਟ ਆ।
ਤਾਂ ਤੁਸੀਂ ਸੇਮ ਕਾਸਟ ਤੋਂ ਸੀ? ਹੂੰ
ਤੇ ਸੋ ਇਹ ਵੀ ਇੱਕ ਬੜਾ ਵੱਡਾ ਰੀਜ਼ਨ ਸੀਗਾ। ਹਿੰਦੂ ਫੈਮਿਲੀ ਨੂੰ ਬੜਾ ਜ਼ਿਆਦਾ ਹੁੰਦਾ ਹੈ ਕਿ ਸਾਡੀ ਬੱਚੀ ਦਾ ਵਿਆਹ, ਇਹ ਬੜੇ ਖਾੜਕੂ ਸੁਭਾਅ ਦੇ ਹੁੰਦੇ ਨੇ, ਪਰ ਐਂ ਦੀ ਕੋਈ ਗੱਲ ਨਹੀਂ ਗੀ, ਬੜੇ ਨੋਰਮਲ ਇਨਸਾਨ ਹੁੰਦੇ ਨੇ।
ਬਿਲਕੁਲ ਬਿਲਕੁਲ।
ਮੈਂ ਇੱਕ ਬਹੁਤ ਸੌਫਟ ਫੈਮਿਲੀ, ਮੇਰੇ ਨਾਨਕਾ ਸਾਈਡ ਬਹੁਤ ਸੌਫਟ ਫੈਮਿਲੀ ਹੈ, ਮੇਰੇ ਦਾਦਕਾ ਸਾਈਡ ਥੋੜ੍ਹੇ ਜਿਹੇ ਹੈਗੇ ਨੇ ਇੱਦਾਂ ਦੇ ਬੰਦੇ ਜੋ ਜੱਟਾਂ ਦਾ ਸੁਭਾਅ ਹੁੰਦਾ। ਤੇ ਵਾਹਿਗੁਰੂ ਦੀ ਕਿਰਪਾ ਨਾਲ ਉਹ ਮਾਂ ਦਾ ਤੇ ਫਾਦਰ ਦਾ ਜਿਹੜਾ ਮਿਕਸਚਰ ਮੇਰੇ ਅੰਦਰ ਹੈਗਾ ਨਾ, ਉਹ ਸੌਫਟਨੈਸ ਵੀ ਹੈਗੀ ਹੈ। ਬਾਕੀ ਵਾਹਿਗੁਰੂ ਦੀ ਇੰਨੀ ਕਿਰਪਾ, ਜਦੋਂ ਤੁਸੀਂ ਰੱਬ ਨਾਲ ਜੁੜਦੇ ਹੋ ਨਾ ਤੇ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਗਿਆਨ ਹੁੰਦਾ ਹੈ।
ਹੁਣ ਕੀ ਕਰ ਰਹੇ ਹੋ ਤੁਸੀਂ?
ਮੈਂ ਹੁਣ ਆਪਣਾ ਹਸਪੀਟਲ ਰਨ ਕਰ ਰਿਹਾ ਜੀ, Amritsar Neuro Psychiatric and Addiction Hospital, ਜਿਹਦੇ ਵਿੱਚ ਮੈਂ ਕੋਸ਼ਿਸ਼ ਕਰਦਾ ਹਾਂ ਕਿ ਉਹ ਬੱਚੇ ਜਦੋਂ ਸਾਡੇ ਕੋਲ ਆਉਂਦੇ ਨੇ, ਪੇਰੈਂਟਸ ਆਉਂਦੇ ਨੇ ਸਾਡੇ ਕੋਲ ਜਿਹੜੇ ਇਸ ਬਿਮਾਰੀ ਦੇ ਵਿੱਚ ਫਸੇ ਨੇ ਜਾਂ ਸਾਈਕੈਟਰਿਕ ਹੋਰ ਜ਼ਿਆਦਾ ਇਲਨੈਸ ਚੀਜ਼ਾਂ ਦੇ ਵਿੱਚ ਬਿਮਾਰੀਆਂ 'ਚ ਫਸੇ ਹੋਏ ਨੇ, ਸੋ ਉਹਨਾਂ ਨੂੰ ਹੈਲਪ ਆਊਟ ਕਰ ਰਹੇ ਹਾਂ। ਮੇਰੀ ਜ਼ਿੰਦਗੀ ਦਾ ਮਕਸਦ ਹੀ ਇਹ ਆ, ਇਹੋ ਹੀ ਮਕਸਦ ਆ।
ਇਹੋ ਹੀ ਮਕਸਦ ਹੈ।
ਮੈਂ ਡੈਡੀਕੇਟਡ ਹਾਂ ਟੂਵਰਡ ਪੰਜਾਬ। ਮੇਰੇ ਮਦਰ ਨੇ ਬਹੁਤ ਕੋਸ਼ਿਸ਼ ਕੀਤੀ, ਆ ਜਾ ਸਾਡੇ ਕੋਲ। ਸੇ ਮੇਰੇ
ਅੱਛਾ, ਫਿਰ ਵਿੱਚ ਪ- ਕਹਿੰਦੇ ਇੱਕ ਵਾਰੀ ਆਵਾਜ਼ ਆਈ ਕਿ ਮੈਂ ਵਿਦੇਸ਼ ਜਾਣਾ।
ਹਾਂਜੀ, ਮੇਰੇ ਜਦੋਂ ਆਫਟਰ ਮੈਰਿਜ ਮੇਰੇ ਵਾਈਫ ਨੂੰ ਬੜਾ ਸੀਗਾ ਕਿ ਉਹਨਾਂ ਦੀ ਜਿਹੜੀ ਐਜੂਕੇਸ਼ਨ ਹੈ ਉਹਦੀ ਵੈਲਿਊ ਉੱਥੇ ਜ਼ਿਆਦੀ ਹੈ ਤੇ ਆਪਾਂ ਕੈਨੇਡਾ ਹੀ ਸ਼ਿਫਟ ਹੋ ਜਾਂਦੇ ਹਾਂ। ਤੇ ਉਹਨਾਂ ਨੇ ਆਇਲਸ ਕੀਤੀ, ਫਾਈਲ ਲਾਈ, ਪਰ ਉਹਨੂੰ ਉਹਨੇ ਮਹਿਸੂਸ ਕੀਤਾ ਕਿ ਬੰਦਾ ਟੁੱਟ ਜਾਊਗਾ, ਇਹ ਬੰਦਾ ਨਹੀਂ ਉੱਥੇ ਜਾ ਕੇ ਸਰਵਾਈਵ ਕਰ ਪਾਊਗਾ, ਟਰੱਕ ਚਲਾਉਣ ਵਾਲਿਆਂ ਚੋਂ ਨਹੀਂ ਹੈਗਾ, ਇੱਥੋਂ ਟਰੱਕ ਨਹੀਂ ਚੱਲਣੇ ਉੱਥੇ ਜਾ ਕੇ, ਇਹ ਤੇ ਕੁਛ ਹੋਰ ਪਰਪਸ ਲਈ ਬਣਿਆ।
ਹੂੰ
ਸੋ ਮੈਂ ਇਸ ਲਈ ਵੀ ਉਸ ਦਾ ਥੈਂਕਫੁਲ ਹਾਂ ਰਿਸ਼ਮਾ ਦਾ ਕਿ ਉਹਨੇ ਇਸ ਚੀਜ਼ ਨੂੰ ਸਮਝਿਆ ਕਿ ਇਹ ਇਹ ਬੰਦੇ ਦੀ ਖੁਆਇਸ਼ ਕੀ ਹੈ, ਇਹ ਕਿਹਦੇ ਵਾਸਤੇ ਜੀ ਰਿਹਾ ਹੈ ਨਾ, ਮੇਰੀ ਤੇ ਜ਼ਿੰਦਗੀ ਹੈ ਇਹ ਪ੍ਰੋਗਰਾਮ। ਤੇ ਉਹਨੇ ਡਿਸੀਜਨ ਲਿਆ, ਉਹਨੇ ਕਿਹਾ ਨਹੀਂ ਓਕੇ, ਆਪਾਂ ਨਹੀਂ ਜਾਵਾਂਗੇ। ਅੱਜ ਦੀ ਡੇਟ ਦੇ ਵਿੱਚ ਮੇਰੇ ਨਾਲੋਂ ਜ਼ਿਆਦਾ ਖੁਸ਼ ਉਹ ਆ ਆਪਣੇ ਉਸ ਫੈਸਲੇ ਦੇ ਉੱਤੇ ਵੀ ਅਸੀਂ।
ਉਹ ਕੀ ਕਰਦੇ ਨੇ?
ਉਹ ਹੈੱਡ ਆਫ ਡਿਪਾਰਟਮੈਂਟ ਨੇ ਅਮਨਦੀਪ ਹਸਪੀਟਲ ਫਿਜ਼ੀਓਥੈਰੇਪੀ ਡਿਪਾਰਟਮੈਂਟ ਦੇ ਵਿੱਚ, ਡਾਕਟਰ ਅਵਤਾਰ ਸਿੰਘ ਦੇ ਨਾਲ ਉੱਥੇ ਵਰਕ ਕਰ ਰਹੇ ਨੇ।
ਤੇ ਤੁਸੀਂ ਤੁਹਾਡਾ ਮਕਸਦ ਕੀ ਹੈ ਹੁਣ ਜ਼ਿੰਦਗੀ ਦਾ, ਕਿ ਤੁਸੀਂ ਪਰਮਾਤਮਾ ਤੁਹਾਨੂੰ ਬਹੁਤ ਲੰਬੀ ਉਮਰ ਕਰੇ ਔਰ ਕਿੰਨੇ ਕੁ ਬੱਚਿਆਂ ਨੂੰ ਬਚਾਉਣ ਦਾ ਟੀਚਾ ਕੋਈ ਮਨ 'ਚ ਰੱਖਿਆ?
ਮੈਂ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਕਿ ਮੈਂ ਕੋਈ ਨਹੀਂ ਹੈ ਕਿਸੇ ਨੂੰ ਬਚਾਉਣ ਵਾਲਾ, ਨਾ ਮੈਨੂੰ ਬਚਾਉਣ ਵਾਲਾ ਮੈਂ, ਇਹ ਰੱਬ ਹੈ ਸਾਰਾ ਕੁਝ ਕਰਨ ਵਾਲਾ। ਉਹਨੇ ਹਿੰਮਤ ਬਲ ਬਖਸ਼ਿਆ ਤੇ ਕੋਸ਼ਿਸ਼ ਕਰਾਂਗੇ ਜੋ ਮੇਰੇ ਆਪਣੇ ਸੋਰਸਿਸ ਨੇ, ਮੈਂ ਐਵਰੀ ਡੇ ਉਹਨਾਂ ਨਾਲ ਕੋਸ਼ਿਸ਼ ਕਰਦਾ ਬੱਚਿਆਂ ਨੂੰ ਮਿਲਣ ਦੀ, ਉਹਨਾਂ ਨੂੰ ਇਹ ਚੀਜ਼ਾਂ ਦੱਸਣ ਦੀ, ਫੈਮਲੀਜ਼ ਨੂੰ ਸਮਝਾਉਣ ਦੀ। ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਕਸੈਸਫੁਲ ਹੁੰਦੇ ਹਾਂ, ਕਈ ਵਾਰੀ ਨਹੀਂ ਹੁੰਦੇ, ਪਰ ਐਵਰੀ ਡੇ ਲੱਗੇ ਹੋਏ ਹਾਂ।
ਕਈ
ਜਿੰਨਾ ਉਹਨੇ ਬਲ ਬਖਸ਼ਿਆ, ਜਿੰਨੀ ਉਹਨੇ ਡਿਊਟੀ ਲਾਈ, ਉਨੀ ਨਿਭਾਵਾਂਗੇ।
ਆਖਰੀ ਸਵਾਲ, ਕਿਸੇ ਲਈ ਕੋਈ ਕਹਾਣੀ ਇੱਦਾਂ ਦੀ ਜਦੋਂ ਸਾਹਮਣੇ ਆਉਂਦੀ ਬੱਚੇ ਦੀ, ਕਈ ਵਾਰ ਆਪਣਾ ਬਚਪਨ ਵੀ ਯਾਦ ਆਉਂਦਾ ਹੋਏਗਾ।
ਹਰ ਇੱਕ ਬੱਚੇ ਦੀ ਕਹਾਣੀ ਤੋਂ, ਹਰ ਇੱਕ ਵੇਖੋ, ਚਾਹੇ ਕੋਈ ਬੰਦਾ ਅਮਰੀਕਾ 'ਚ ਰਹਿ ਰਿਹਾ ਹੈ,
ਜਿੱਦਾਂ ਅਸੀਂ ਫਿਲਮਾਂ 'ਚ ਦੇਖਦੇ ਹਾਂ, ਇੱਕ ਸਾਹਮਣੇ ਚੀਜ਼ ਆਉਂਦਾ, ਆਪਣਾ ਫਲੈਸ਼ਬੈਕ ਆ ਜਾਂਦਾ ਬੰਦੇ ਅੱਗੇ।
ਕਿਉਂਕਿ ਹਰ ਇੱਕ ਦੇ ਘਰ ਦੀ ਸਟੋਰੀ ਉਹੀ ਹੈ। ਚਾਹੇ ਤੁਸੀਂ ਅਮਰੀਕਾ 'ਚ ਰਹਿ ਰਹੇ ਹੋ, ਕੈਨੇਡਾ 'ਚ, ਪੰਜਾਬ 'ਚ, ਕਿਤੇ ਵੀ ਰਹਿ ਰਹੇ ਹੋ ਨਾ, ਜਿਹੜਾ ਬੰਦਾ ਨਸ਼ਾ ਕਰ ਰਿਹਾ ਉਹਦੀ ਪੇਨ ਸੇਮ ਹੀ ਆ, ਕਿਉਂਕਿ ਬਿਮਾਰੀ ਸੇਮ ਹੈ। ਉਹ ਹਰ ਇੱਕ ਦੀ ਫੈਮਿਲੀ, ਉਹ ਬੱਚਾ ਸੇਮ ਪੇਨ 'ਚੋਂ ਨਿਕਲ ਰਿਹਾ ਹੁੰਦਾ, ਚਾਹੇ ਉਹ ਵੱਖਰੇ ਵਾਤਾਵਰਨ 'ਚ ਰਹਿ ਰਿਹਾ ਹੁੰਦਾ, ਪੇਨ ਸੇਮ ਹੀ ਹਰ ਬੱਚੇ ਨੂੰ ਵੇਖ ਕੇ। ਇੱਕ ਮਦਰ ਨੇ ਸ਼ੇਅਰ ਕੀਤਾ ਕਿ ਮੈਂ ਯੋਗਾ ਗਰੁੱਪ ਜੁਆਇਨ ਕੀਤਾ, ਮੈਂ ਉੱਥੇ ਯੋਗਾ ਕਰਦੀ ਹਾਂ ਤੇ ਮੈਨੂੰ ਉੱਥੇ ਯੋਗਾ ਵਾਲੇ ਟੀਚਰ ਨੇ ਕਿਹਾ ਕਿ ਆ ਨਸ਼ੇਬਾਜ਼ ਬਹੁਤ ਚੋਰੀਆਂ ਕਰਦੇ ਨੇ। ਕਹਿੰਦੇ ਮੇਰੇ ਹਾਰਟ ਬੀਟ ਇੰਨੀ ਕੁ ਤੇਜ਼ ਹੋ ਗਈ ਕਿ ਮੈਨੂੰ ਲੱਗਣ ਲੱਗ ਪਿਆ ਮੇਰੇ ਬੱਚੇ ਦਾ ਹੀ ਨਾਂ ਲਈ ਜਾਂਦੇ ਨੇ, ਮੇਰੇ ਬੱਚੇ ਨੂੰ ਹੀ ਕਹਿ ਰਹੇ ਨੇ, ਹਾਲਾਂਕਿ ਉਹਨਾਂ ਨੂੰ ਨਹੀਂ ਬੱਚ- ਪਤਾ ਸੀਗਾ ਕਿ ਇਹਦਾ ਬੱਚਾ ਚੋਰੀ ਕਰਦਾ।
ਹੂੰ ਹੂੰ
ਸੋ ਮਾਂ ਦੀ ਕਿੰਨੀ ਵੱਡੀ ਪੇਨ। ਇਹ ਮੈਂ ਐਵਰੀ ਸਟੋਰੀ ਹਰ ਮਾਂ ਦੀ, ਹਰ ਬੱਚੇ ਦੀ ਮੈਂ ਆਪਣੇ ਨਾਲ ਰਿਲੇਟ ਕਰ ਪਾਉਂਦਾ ਤੇ ਉਹ ਮੇਰੇ ਲਈ ਉਨੀ ਹੀ ਪੇਨਫੁਲ ਹੁੰਦੀ ਜਦੋਂ ਯਾਦ ਆਉਂਦਾ ਹੈ। ਉਹ ਲਰਨਿੰਗਸ ਵੀ ਨੇ, ਉਹ ਪੇਨ ਵੀ ਆ, ਪਰ ਵਾਹਿਗੁਰੂ ਦੀ ਕਿਰਪਾ ਹੈ ਕਿ ਉਹਨੇ ਹਿੰਮਤ ਦਿੱਤੀ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੜਨ ਦੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਦੋ ਕੈਟਾਗਰੀਜ਼ ਨੇ, ਇੱਕ ਤੇ ਜਿਹੜੇ ਬੱਚੇ ਨਾ ਬਿਮਾਰੀ ਦੇ ਵਿੱਚ ਫਸੇ ਹੋਏ ਨੇ, ਮੈਂ ਉਹਨਾਂ ਨੂੰ ਕੋਸ਼ਿਸ਼ ਕਰੂੰਗਾ ਕਹਿਣ ਦੀ ਕਿ ਤੁਸੀਂ ਪਲੀਜ਼ ਇਸ ਬਿਮਾਰੀ ਦੇ ਵਿੱਚੋਂ ਇਲਾਜ ਦੀ ਮਦਦ ਦੇ ਨਾਲ ਬਾਹਰ ਆਓ। ਇਲਾਜ ਤੋਂ ਬਿਨਾਂ ਨਹੀਂ ਬਾਹਰ ਆਇਆ ਜਾ ਸਕਦਾ। ਚੰਗੀ ਜਗ੍ਹਾ ਤੋਂ ਇਲਾਜ ਲਓ ਜਿੱਥੇ ਸਾਈਕੈਟਰਿਸਟ ਹੈ, ਕਲੀਨਿਕਲ ਸਾਈਕੋਲੋਜਿਸਟ, ਪੀਅਰ ਐਜੂਕੇਟਡ ਹੈ ਨਾ, ਜਿਹੜੇ ਰਿਕਵਰਿੰਗ ਐਡਿਕਟਸ ਹੁੰਦੇ ਨੇ। ਜਿਹੜੀਆਂ ਥਾਵਾਂ ਤੇ ਇਹ ਬੰਦੇ ਹੈਗੇ ਨੇ, ਤੁਹਾਡੇ ਨਾਲ ਕੁੱਟਮਾਰ ਨਹੀਂ ਹੋ ਰਹੀ, ਚੰਗਾ ਬਿਹੇਵ ਕੀਤਾ ਜਾਂਦਾ, ਤੁਹਾਨੂੰ ਐਜੂਕੇਟ ਕੀਤਾ ਜਾਂਦਾ, ਇਹੋ ਜਿਹੇ ਇੰਸਟੀਟਿਊਟ ਲੱਭੋ, ਜਾਓ ਉੱਥੇ ਇਲਾਜ ਕਰਾਓ। ਦੂਸਰੀ ਗੱਲ, ਜਿਹੜੇ ਬੱਚੇ ਜੇ ਨਸ਼ਾ ਨਹੀਂ ਕਰ ਰਹੇ, ਜਿਨ੍ਹਾਂ ਨੇ ਅੱਜ ਨਸ਼ੇ ਦੇ ਨਾਲ ਇੰਟਰੋਡਿਊਸ ਹੋਣਾ ਹੈ, ਪਲੀਜ਼ ਫਸਟ ਟਾਈਮ ਇਹ ਚੁਆਇਸ ਨਾ ਕਰਿਓ, ਕਿਉਂਕਿ ਫਿਰ ਇਹੋ ਜਿਹੇ ਟਰੈਪ ਦੇ ਵਿੱਚ ਫਸੋਗੇ ਕਿ ਤੁਹਾਡੇ ਤੋਂ ਸਾਰੀ ਜ਼ਿੰਦਗੀ ਬਾਹਰ ਨਹੀਂ ਆਇਆ ਜਾਣਾ। ਬਹੁਤ ਸਾਰੇ ਮੇਰੇ ਨਾਲ ਦੇ ਬੱਚੇ ਮਰ ਗਏ ਨੇ, ਇਹ ਵਾਹਿਗੁਰੂ ਦੀ ਕਿਰਪਾ ਹੀ ਸੀਗੀ ਕਿ ਮੈਂ ਬਚ ਗਿਆ। ਸੋ ਅੱਜ ਤੁਹਾਡੇ ਕੋਲ ਚਾਂਸ ਹੈ, ਆਪਸ਼ਨ ਹੈ ਨਾ ਟਰਾਈ ਕਰਨ ਦੀ, ਪਲੀਜ਼ ਇਹਨੂੰ ਨਾ ਟਰਾਈ ਕਰਿਓ।
ਸ਼ੁਕਰੀਆ ਜੀ। ਤਾਂ ਇਹ ਸਨ ਸਰਦਾਰ ਗੁਰਪ੍ਰਤਾਪ ਸਿੰਘ ਜੀ, ਜਿਨ੍ਹਾਂ ਦੀ ਅੱਜ ਇੱਕ ਕਹਾਣੀ ਤੁਹਾਨੂੰ ਦਿਖਾਈ ਹੈ ਕਿ ਬਚਪਨ ਤੋਂ ਲੈ ਕੇ ਅੱਜ ਤੱਕਨ ਦਾ ਜਿਹੜਾ ਸਫ਼ਰ ਸੀ, ਉਹ ਕਿੰਨਾ ਮੁਸ਼ਕਲ ਸੀ, ਕਿਵੇਂ ਮੋੜਾ ਪਿਆ ਔਰ ਅੱਜ ਸਮਾਜ ਵਾਸਤੇ ਇੱਕ ਆਈਕੋਨਿਕ ਪਰਸਨੈਲਿਟੀ ਦੇ ਤੌਰ ਤੇ ਜਾਣੇ ਜਾ ਰਹੇ ਨੇ। ਤਾਂ ਕਿਸੇ ਟਾਈਮ ਤੇ ਖੁਦ ਲੱਖਾਂ ਦਾ ਜਿਹੜਾ ਉਜਾੜਾ ਕੀਤਾ, ਲੇਕਿਨ ਅੱਜ ਉਹਨਾਂ ਲੱਖਾਂ ਨੂੰ ਬਚਾਉਣ ਵਾਸਤੇ ਨੌਜਵਾਨਾਂ ਨੂੰ ਮੋਟੀਵੇਟ ਕਰ ਰਹੇ ਨੇ। ਅ, ਜਿਹੜੇ ਕਈ ਤਰ੍ਹਾਂ ਦੇ ਸੈਮੀਨਾਰਸ ਹੁੰਦੇ ਨੇ, ਉੱਥੇ ਜਾ ਕੇ ਆਪਣੀ ਕਹਾਣੀ ਸੁਣਾਉਂਦੇ ਨੇ, ਉੱਥੇ ਜਾ ਕੇ ਹੋਰ ਬੱਚਿਆਂ ਦੀ ਕਹਾਣੀ ਸੁਣਦੇ ਨੇ। ਤਾਂ ਕਹਿੰਦੇ ਮੇਰੀ ਜ਼ਿੰਦਗੀ ਦਾ ਮਕਸਦ ਹੈ, ਜੇ ਅਗਰ ਤੇਰਾਂ ਸਾਲ ਮੈਂ ਇੱਕ ਹਨੇਰੇ 'ਚ ਗੁਜ਼ਾਰੇ ਨੇ ਤਾਂ ਸਮਾਜ ਵਾਸਤੇ ਇੱਕ ਉ- ਉਜਾਲਾ ਲੈ ਕੇ ਆਵਾਂ, ਇੱਕ ਰੋਸ਼ਨੀ ਲੈ ਕੇ ਆਵਾਂ, ਤਾਂ ਕਿ ਆਪਣੇ ਨੌਜਵਾਨਾਂ ਨੂੰ ਮੈਂ ਇਸ ਨਸ਼ੇ ਦੀ ਦਲਦਲ ਚੋਂ ਕੱਢ ਸਕਾਂ। ਤਾਂ ਮੋਟੀਵੇਸ਼ਨ ਸਟੋਰੀ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਪਿੰਡ ਦੇ ਵਿੱਚ ਆਪਣੇ ਬੱਚਿਆਂ ਨੂੰ ਇਹਨਾਂ ਦੀ ਕਹਾਣੀ ਦਿਖਾਓ, ਤਾਂ ਕਿ ਅਸੀਂ ਆਪਣੇ ਪੰਜਾਬ ਦੇ ਯੂਥ ਨੂੰ ਬਚਾ ਸਕੀਏ ਔਰ ਇਸ ਜਿਹੜਾ ਨਸ਼ੇ ਦੀ ਦਲਦਲ ਹੈ, ਇਸ ਨੂੰ ਖਤਮ ਕਰ ਸਕੀਏ, ਕਿਉਂਕਿ ਇਹ ਉਹ ਦਲਦਲ ਹੈ ਜਿਹੜਾ ਬੱਚਾ ਖੁਦ ਹੀ ਆਪ ਇਸ ਦਲਦਲ 'ਚ ਬੈਠਦਾ ਹੈ, ਆ ਉਸੇ ਦਲਦਲ ਦੇ ਵਿੱਚ ਇੱਕ ਜਾਲ ਬੁਣਦਾ ਹੈ ਤੇ ਉਸ ਦੇ ਵਿੱਚ ਹੀ ਫਸ ਕੇ ਰਹਿ ਜਾਂਦਾ ਹੈ। ਤੇ ਇਸ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਹੈ ਕਿ ਆਪਣੇ ਆਪ ਨੂੰ ਸਟਰੋਂਗ ਕਰਨ ਦੀ। ਤਾਂ ਗੁਰਪ੍ਰਤਾਪ ਵੱਕਣ ਦੇ ਅਗਰ ਨੌਜਵਾਨਾਂ ਦੀ ਕਹਾਣੀ ਅਗਰ ਸਾਰੇ ਲੋਕ ਸੁਣਨ ਤਾਂ ਯਕੀਨਨ ਉਹ ਇਸ ਦਲਦਲ ਚੋਂ ਬਾਹਰ ਆ ਸਕਦੇ ਨੇ। ਤਾਂ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਲੋਕ ਇਹਨਾਂ ਨੂੰ ਸਮਝਣ ਔਰ ਇਸ ਕੋਹੜ ਤੋਂ ਦੂਰ ਰਹਿਣ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.